ਸਿਆਸੀ ਮਾਹੌਲ ਭਖਿਆ ਪਿਆ, ਪਰ ਲੋਕ ਠੱਗੇ ਹੋਏ ਮਹਿਸੂਸ ਕਰ ਰਹੇ ਨੇ।
ਲੋਕਤੰਤਰ 'ਚ ਲੋਕ ਮਾਲਕ ਨੇ, ਪਰ ਸਾਡੇ ਸਿਸਟਮ ਦੀ ਤਰਾਸਦੀ ਇਹ ਹੈ ਕਿ ਲੋਕਾਂ ਨੂੰ ਪੁੱਛਿਆ ਨਹੀਂ ਜਾਂਦਾ। GDP ਪਰ ਕੈਪੀਟਾ ਸਾਡੇ ਦੇਸ਼ ਦੀ ਲਗਭਗ 1,80,000 ਹੈ। That means average income of every Indian is almost 15,000 per month. ਆਪਣਾ ਜੇ ਇਲਾਜ ਕਰਾਣਾ, ਉਹਦਾ ਕਿੰਨਾ ਖਰਚਾ ਹੈ, EMI ਦੀਆਂ ਕਿਸ਼ਤਾਂ, 15,000 ਰੁਪਏ ਮਹੀਨੇ 'ਚ ਕੌਣ ਗੁਜ਼ਾਰਾ ਕਰ ਸਕਦਾ? ਉਹ ਜਿਹੜੇ ਲੀਡਰਾਂ ਕਰਕੇ ਇਹ ਮਾਹੌਲ ਬਣਿਆ, ਇਹ ਸਿਸਟਮ ਬਣਿਆ, ਆਪਾਂ ਉਹੀ ਲੀਡਰਾਂ ਨੂੰ ਪਾਰਟੀਆਂ ਬਦਲ ਬਦਲ ਕੇ ਟਿਕਟਾਂ ਦੇਈ ਜਾਂਦੇ ਹਾਂ, ਕਿਵੇਂ ਸਿਸਟਮ ਦਾ ਸੁਧਾਰ ਹੋਊਗਾ?
ਉਹਨਾਂ ਲੀਡਰਾਂ ਦੀ ਵਿਚਾਰਧਾਰਾ ਕਿੱਥੇ ਖੜਦੀ ਹੈ, ਲੋਕ ਕਿੱਥੇ ਖੜਦੇ ਨੇ ਉਹਨਾਂ ਵਾਸਤੇ, ਕੀ ਦੇਖਦੇ ਹੋ?
ਜਿਹੜੇ ਰਵਾਇਤੀ ਲੀਡਰ ਆ, ਇਹਨਾਂ ਨੇ ਤਾਂ ਲੋਕਾਂ ਨੂੰ ਮੂਰਖ ਹੀ ਸਮਝਿਆ ਹੋਇਆ। ਲੋਕਾਂ ਦੇ ਮੁੱਦੇ ਹੈ ਲਾਅ ਐਂਡ ਆਰਡਰ, ਲੋਕਾਂ ਦੇ ਮੁੱਦੇ ਹੈ ਮਹਿੰਗਾਈ, ਠੀਕ ਹੈ ਨਾ, ਲੋਕਾਂ ਦੇ ਤਾਂ ਇਹ ਮੁੱਦੇ ਆ। ਪਰ ਲੀਡਰਾਂ ਵੱਲੋਂ ਕਿਹੜੇ ਮੁੱਦੇ ਕ੍ਰੀਏਟ ਕੀਤੇ ਜਾਂਦੇ ਆ? ਬਲੇਮ ਗੇਮ ਵਾਲੇ। ਉਹ ਪਾਰਟੀ ਨੇ ਇਹ ਨੁਕਸਾਨ ਕਰਤਾ, ਆਹ ਲੀਡਰ ਨੇ ਇੰਨਾ ਲੁੱਟ ਕੇ ਖਾ ਲਿਆ, ਇਹ ਪਾਰਟੀ ਨੇ ਸਾਡੇ ਮਤਲਬ ਧਰਮ ਦਾ ਬਹੁਤ ਮਾਨ ਸਤਿਕਾਰ ਵਧਾਤਾ। ਮਤਲਬ ਲੋਕਾਂ ਦੇ ਤਾਂ ਇਸ਼ੂਜ਼ ਤੁਸੀਂ ਬਿਲਕੁਲ ਹੀ ਡਾਇਵਰਟ ਕਰਤੇ ਕਿ ਪਾਰਟੀਆਂ ਦੇ ਮਗਰ ਨਾ ਲੱਗੋ, ਤੁਸੀਂ ਆਪਣਾ ਕੈਂਡੀਡੇਟ ਆਪ ਤਿਆਰ ਕਰੋ ਜਿਹਦੇ 'ਚ ਇੱਕ ਵਿਜ਼ਨ ਹੈ, ਨੀਅਤ ਹੈ, ਜਿਹਦੇ ਕੋਲ ਨੀਤੀ ਹੈ। ਹੁਣ ਤੁਸੀਂ ਦੇਖੋ, ਆਪਾਂ ਸਰਕਾਰੀ ਦਫ਼ਤਰਾਂ 'ਚ ਜਾਂਦੇ ਹਾਂ, ਲੋਕਾਂ ਨੂੰ ਕਿੰਨਾ ਜਲੀਲ ਕੀਤਾ ਜਾਂਦਾ। 76 ਸਾਲ ਹੋ ਗਏ ਆਜ਼ਾਦੀ ਲਏ ਨੂੰ, ਹਾਲੇ ਤੱਕ ਵੀ ਅਸੀਂ ਗੁਲਾਮ ਬਣੇ ਫਿਰਦੇ ਹਾਂ ਸਰਕਾਰੀ ਤੰਤਰ ਦੇ। ਹੁਣ ਜਿਹੜੇ ਦਲ ਬਦਲੂ ਨੇ, ਜਿਹੜੇ ਪਾਰਟੀਆਂ ਬਦਲ ਰਹੇ ਨੇ, ਜਾਂ ਜਿਨ੍ਹਾਂ ਨੇ ਠੱਗੀ ਮਾਰੀ ਆ, ਜਿਨ੍ਹਾਂ ਨੇ ਕਰਪਸ਼ਨ ਕੀਤੀ ਆ, ਪਹਿਲੀ ਗੱਲ ਉਹਨਾਂ ਦੀ ਤਾਂ ਜ਼ਮਾਨਤਾਂ ਜ਼ਬਤ ਕਰਾਓ, ਤਾਂ ਰਾਜਨੀਤੀ 'ਚ ਬਦਲਾਅ ਆਊਗਾ। ਹੁਣ ਆਪਾਂ ਇੰਨੇ ਕੁ ਤਾਂ ਆਪਾਂ ਨਿਆਣੇ ਹੈ ਨਹੀਂ।
ਜਦੋਂ ਸਮਾਂ ਆਇਆ, ਜਦੋਂ ਦੇਖ ਲਿਆ ਕਿ ਹੁਣ ਕੱਖ ਪੱਲੇ ਨਹੀਂ, ਹੁਣ ਜਾਂ ਗਾਂਹ ਭਾਜਪਾ ਵੱਲ ਨੂੰ ਤੁਰ ਪਏ।
ਲੋਕ ਸਿਆਣੇ ਨੇ, ਲੋਕ ਜਵਾਬ ਦੇ ਦੇਣਗੇ। ਜੇ ਲੋਕਾਂ ਦੇ ਭਲਾਈ ਲਈ ਕੰਮ ਕਰੋਗੇ, ਤੁਹਾਨੂੰ ਬੋਰਡ ਲਾਉਣ ਦੀ ਲੋੜ ਨਹੀਂ ਹੈ, ਤੁਹਾਨੂੰ ਮੀਡੀਆ ਤੇ ਐਡਵਰਟਾਈਜ਼ਮੈਂਟ ਦੇਣ ਦੀ ਲੋੜ ਨਹੀਂ ਹੈ, ਲੋਕ ਆਪਣੇ ਆਪ ਹੀ ਪ੍ਰਚਾਰਕ ਬਣ ਜਾਂਦੇ ਆ।
ਜਦੋਂ ਅਸੀਂ ਗੱਲ ਕਰਦੇ ਹਾਂ ਲੁਧਿਆਣੇ ਦੇ MP ਸਾਹਿਬ ਦੀ, ਉਹ ਤਾਂ ਇਸ ਵੇਲੇ ਹੁਣ ਧਾਰਮਿਕ ਸਥਾਨਾਂ ਦੇ ਉੱਤੇ ਜਾ ਕੇ ਤੇ ਮੱਥੇ ਟੇਕ ਰਹੇ ਨੇ, ਆਸ਼ੀਰਵਾਦ ਲੈ ਰਹੇ ਨੇ ਕਿਤੇ ਰੱਬ ਉਹਨਾਂ ਨੂੰ ਬਚਾ ਲਵੇ ਤੇ ਵੱਧ ਵੋਟ ਦੇ ਦੇਵੇ।
ਪਰ ਧਰਮ ਤੋਂ ਸੇਧ ਲੈ ਕੇ ਰਾਜਨੀਤੀ ਕਰੋ, ਧਰਮ ਦੀ ਰਾਜਨੀਤੀ ਨਾ ਕਰੋ।
ਕਿਸੇ ਪਾਰਟੀ ਵੱਲ ਤਾਂ ਝੁਕਾਅ ਹੋਵੇਗਾ, ਕਿਹੜੀ ਪਾਰਟੀ ਵੱਲ ਹੋ ਸਕਦਾ?
ਦੇਖੋ, ਹਾਲੇ ਤੱਕ ਮੈਨੂੰ ਕਿਸੇ ਪਾਰਟੀ ਨੇ ਅਪਰੋਚ ਨਹੀਂ ਕੀਤਾ, ਮਤਲਬ ਉਹਨਾਂ ਨੂੰ ਫਿਰ ਨਹੀਂ ਚਾਹੀਦੀ ਇਹ ਸੋਚ। ਮੇਰੀ ਹੁਣ ਬੇਨਤੀ ਹੈ, 13 ਕਿਰਦਾਰਾਂ ਨੂੰ ਜਿਤਾਇਓ, 13 ਪਾਰਟੀਆਂ ਨੂੰ ਨਾ ਜਿਤਾਇਓ ਕਿ ਅਸੀਂ ਆਹ ਪਾਰਟੀ ਨੂੰ ਵੋਟ ਪਾ ਰਹੇ ਹਾਂ, ਕਿਰਦਾਰ ਦੇਖੋ।
ਲੋਕ ਸਭਾ ਚੋਣਾਂ ਨਜ਼ਦੀਕ ਨੇ, ਚੋਣਾਂ ਨਜ਼ਦੀਕ ਨੇ, ਜ਼ਾਹਿਰ ਤੌਰ ਦੇ ਉੱਤੇ ਸਿਆਸੀ ਪੱਧਰ ਦੇ ਉੱਤੇ ਖਲਬਲੀ ਮੱਚੀ ਹੋ ਸਕਦੀ ਹੈ, ਪਰ ਇੱਕ ਖਲਬਲੀ ਹੋਰ ਮੱਚੀ ਹੋਈ ਹੈ ਲੋਕਾਂ ਦੇ ਵਿੱਚ। ਲੋਕਾਂ ਦੇ ਜ਼ਿਹਨ ਇਸ ਵੇਲੇ ਠੱਗੇ ਹੋਏ ਮਹਿਸੂਸ ਕਰ ਰਹੇ ਹੈ। ਠੱਗੀ ਇਸ ਕਰਕੇ ਹੈ ਕਿਉਂਕਿ ਲੋਕ ਜਿਨ੍ਹਾਂ ਤੇ ਭਰੋਸਾ ਕਰਦੇ ਸੀ, ਜਿਨ੍ਹਾਂ ਦੇ ਵਿਚਾਰਾਂ ਤੇ ਭਰੋਸਾ ਕਰਦੇ ਸੀ, ਉਹਨਾਂ ਨੇ ਉਸ ਵਿਚਾਰਧਾਰਾ ਨੂੰ ਛੱਡ ਕੇ ਤੇ ਕਿਸੇ ਹੋਰ ਪਾਰਟੀ ਦਾ ਪੱਲਾ ਫੜ ਲਿਆ, ਜਿਹਦਾ ਹਵਾਲਾ ਕਈ ਸਾਲਾਂ ਤੋਂ ਦਿੱਤਾ ਜਾ ਰਿਹਾ ਸੀ। ਜਿਹੜੀ ਪਾਰਟੀ ਦੇ ਗੁਣਗਾਨ ਗਾਏ ਜਾ ਰਹੇ ਸੀ, ਹੁਣ ਉਹਨਾਂ ਪਾਰਟੀਆਂ ਨੂੰ ਗਾਲਾਂ ਕੱਢੀਆਂ ਜਾ ਰਹੀਆਂ ਨੇ। ਇਹੋ ਜਿਹੀਆਂ ਬਦਲਵੀਆਂ ਟਪੂਸੀਆਂ ਮਾਰੀਆਂ ਜਾ ਰਹੀਆਂ ਨੇ ਲੀਡਰਾਂ ਵੱਲੋਂ, ਨੇਤਾਵਾਂ ਵੱਲੋਂ, ਜੋ ਲੋਕਾਂ ਨੂੰ ਫਿਲਹਾਲ ਤੰਗ ਪਰੇਸ਼ਾਨ ਕਰ ਰਹੀਆਂ ਨੇ। ਲੋਕ ਜਿਵੇਂ ਕਿਹਾ ਕਿ ਆਪਣੇ ਆਪ 'ਚ ਠੱਗਾ ਮਹਿਸੂਸ ਕਰ ਰਹੇ ਨੇ। ਖੈਰ, ਕੀ ਹਾਲਾਤ ਨੇ ਔਰ ਸਿਆਸੀ ਪੱਧਰ ਦੇ ਉੱਤੇ ਇਸ ਨੂੰ ਕਿੱਦਾਂ ਸੁਧਾਰਿਆ ਜਾ ਸਕਦਾ ਹੈ, ਲੋਕਾਂ ਦੀਆਂ ਮੁਸ਼ਕਲਾਂ ਕੀ ਨੇ, ਲੋਕਾਂ ਦੇ ਵਿੱਚ ਪ੍ਰੋਬਲਮ ਕੀ ਆ ਰਹੀ ਹੈ, ਹਰ ਇੱਕ ਚੀਜ਼ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਾਡੇ ਨਾਲ ਪ੍ਰੋਫੈਸਰ ਕੋਮਲ ਗੁਰਨੂਰ ਮੌਜੂਦ ਨੇ। ਪ੍ਰੋਫੈਸਰ ਸਾਹਿਬ, ਤੁਸੀਂ ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਬਹੁਤ ਬਹੁਤ ਧੰਨਵਾਦ ਸਾਹਿਬ ਜੀ।
ਫਿਲਹਾਲ ਤੁਸੀਂ ਲੋਕਾਂ 'ਚ ਵਿਚਰਦੇ ਹੋ ਪ੍ਰੋਫੈਸਰ ਸਾਹਿਬ, ਜੋ ਹਾਲਾਤ ਨੇ ਤੁਹਾਨੂੰ ਪਤਾ, ਸਿਆਸੀ ਮਾਹੌਲ ਭਖਿਆ ਪਿਆ, ਪਰ ਲੋਕ ਠੱਗੇ ਹੋਏ ਮਹਿਸੂਸ ਕਰ ਰਹੇ ਨੇ। ਲੋਕਾਂ ਬਾਰੇ ਤੁਸੀਂ ਦੱਸੋ, ਕੀ ਫਲਸਫਾ?
ਦੇਖੋ ਸਾਹਿਬ ਜੀ, ਆਪਾਂ ਲੋਕਤੰਤਰ ਕਹਿੰਦੇ ਆ, ਲੋਕਤੰਤਰ 'ਚ ਲੋਕ ਮਾਲਕ ਨੇ, ਪਰ ਸਾਡੇ ਸਿਸਟਮ ਦੀ ਤਰਾਸਦੀ ਇਹ ਹੈ ਕਿ ਲੋਕਾਂ ਨੂੰ ਪੁੱਛਿਆ ਨਹੀਂ ਜਾਂਦਾ। ਇੱਕ ਨਾ ਸਾਡੇ ਪੋਲਿਟਿਕਸ, ਰਾਜਨੀਤੀ 'ਚ ਇੱਕ ਬਦਲਾਵ ਇਹ ਲਿਆਉਣ ਦੀ ਲੋੜ ਹੈ ਕਿ ਵੋਟਾਂ ਪਾਉਣ ਤੋਂ ਪਹਿਲਾਂ ਨਾ ਸਾਰੇ ਪਾਰਟੀਆਂ ਨੂੰ ਕੈਂਡੀਡੇਟਸ ਬਾਰੇ ਵੀ ਸਰਵੇ ਕਰਾਉਣਾ ਚਾਹੀਦਾ, ਪੁੱਛਣਾ ਚਾਹੀਦਾ ਲੋਕਾਂ ਨੂੰ ਕਿ ਤੁਹਾਨੂੰ ਕਿੱਦਾਂ ਦਾ ਕੈਂਡੀਡੇਟ ਚਾਹੀਦਾ, ਅਸੀਂ ਉਹ ਵਾਲਾ ਕੈਂਡੀਡੇਟ ਤੁਹਾਡੇ ਅੱਗੇ ਰੱਖਾਂਗੇ। ਪਰ ਲੋਕਾਂ ਨੂੰ ਨਹੀਂ ਪੁੱਛਿਆ ਜਾਂਦਾ, ਜਿਹਦੇ ਕਰਕੇ ਲੋਕ ਠੱਗੇ ਹੋਏ ਮਹਿਸੂਸ ਕਰਦੇ ਆ। ਲੋਕਾਂ ਨੂੰ ਕੋਈ ਵਧੀਆ ਆਪਸ਼ਨ ਨਜ਼ਰ ਨਹੀਂ ਆਉਂਦਾ ਤੇ ਲੋਕਾਂ ਦੀ ਫਿਰ ਮਜਬੂਰੀ ਬਣ ਜਾਂਦੀ ਹੈ ਇਹ ਸੋਚਣ ਲਈ ਕਿ ਇਹ ਕਰਪਟ ਹੈ, ਇਹਨਾਂ ਚੋਂ ਘੱਟ ਕਰਪਟ ਕਿਹੜਾ। ਮਤਲਬ ਇਮਾਨਦਾਰ ਵਿਜ਼ਨ ਵਾਲੇ ਤਾਂ ਪਾਸੇ ਸਾਡੀ ਸੋਚ ਜਾ ਨਹੀਂ ਰਹੀ। ਆਪਾਂ ਕੰਪੈਰੀਜ਼ਨ ਇਹ ਕਰਨ ਲੱਗ ਜਾਂਦੇ ਕਿ ਘੱਟ ਮਾਫੀਆ ਰਾਜ ਕੌਣ ਚਲਾ ਰਿਹਾ, ਘੱਟ ਕਰਪਸ਼ਨ ਕੌਣ ਕਰ ਰਿਹਾ, ਆਪਾਂ ਉਹ ਦੇਖਣ ਲੱਗ ਜਾਂਦੇ ਹਾਂ। ਜਿਹਦੇ ਕਰਕੇ ਅੱਜ ਜੋ ਸਾਡੇ ਸੂਬੇ ਦੇ ਹਾਲਾਤ ਨੇ ਜਾਂ ਸਾਡੇ ਦੇਸ਼ ਦੇ ਹਾਲਾਤ ਨੇ, ਗਲੋਬਲ ਰੈਂਕਿੰਗ ਦੇਖ ਲਓ, ਹੰਗਰ ਇੰਡੈਕਸ ਦੇਖ ਲਓ, ਖੁਸ਼ਹਾਲੀ ਦੇਸ਼ 'ਚ ਦੇਖ ਲਓ, ਹਰ ਪਾਸੇ ਆਪਾਂ ਪਿਛੜ ਰਹੇ ਹਾਂ, ਪਿੱਛੇ ਜਾ ਰਹੇ ਹਾਂ। GDP ਪਰ ਕੈਪੀਟਾ ਦੀ ਗੱਲ ਕਰ ਲਿਓ, ਉਹਦੇ 'ਚ ਆਪਾਂ ਪਿਛੜ ਰਹੇ ਹਾਂ। GDP ਪਰ ਕੈਪੀਟਾ ਸਾਡੇ ਦੇਸ਼ ਦੀ ਲਗਭਗ 1,80,000 ਹੈ। That means average income of every Indian is almost 15,000 per month. ਤੇ ਜੋ ਅੱਜ ਮਹਿੰਗਾਈ ਹੈ, ਹਨਾ, 1000 ਰੁਪਏ ਸਿਲੰਡਰਾਂ ਦੇ ਰੇਟ ਤੇ ਪੈਟਰੋਲ ਡੀਜ਼ਲ 90-100 ਰੁਪਇਆ ਰੇਟ, ਜੇ ਦਾਲਾਂ 200 ਰੁਪਏ ਕਿਲੋ, ਤੇਲ ਜੇ ਐਡੀਬਲ ਆਇਲ ਦੀਆਂ ਗੱਲਾਂ ਕਰੀਏ 200 ਰੁਪਏ ਕਿਲੋ, ਮਹਿੰਗਾਈ ਦੇਖੋ, ਆਪਣਾ ਜੇ ਇਲਾਜ ਕਰਾਉਣਾ ਉਹਦਾ ਕਿੰਨਾ ਖਰਚਾ ਹੈ, EMI ਦੀਆਂ ਕਿਸ਼ਤਾਂ 15,000 ਰੁਪਏ ਮਹੀਨੇ 'ਚ ਕੌਣ ਗੁਜ਼ਾਰਾ ਕਰ ਸਕਦਾ ਹੈ? ਜਿਹਦੇ ਕਰਕੇ ਮਜਬੂਰੀ ਬਣ ਗਈ ਲੋਕਾਂ ਦੀ ਕਿ ਅਸੀਂ ਬਾਹਰਲੇ ਮੁਲਕਾਂ ਨੂੰ ਜਾਈਏ, ਕਿਉਂਕਿ ਉੱਥੇ ਉਹ 5-5 ਲੱਖ ਰੁਪਇਆ ਮਹੀਨੇ ਦਾ ਕਮਾਉਂਦੇ ਆ ਤੇ ਜਿਹੜਾ ਉਹਨਾਂ ਦੇ ਸਿਰ ਤੇ ਕਰਜ਼ਾ ਚੜ੍ਹਿਆ ਹੋਇਆ, ਉਹਨਾਂ ਨੂੰ ਐਂ ਲੱਗਣ ਲੱਗ ਜਾਂਦਾ ਕਿ ਉੱਥੇ ਜਾ ਕੇ ਅਸੀਂ ਕਰਜ਼ਾ ਲਾਹ ਸਕਦੇ ਹਾਂ, ਇੱਥੇ ਰਹਿ ਕੇ ਅਸੀਂ ਕਰਜ਼ਾ ਨਹੀਂ ਲਾਹ ਸਕਦੇ। ਤੇ ਬੇਰੁਜ਼ਗਾਰੀ ਵੱਧ ਰਹੀ ਹੈ ਸਾਡੇ ਇੱਥੇ, ਲਾਅ ਐਂਡ ਆਰਡਰ the problem ਹੈ, ਸਿਸਟਮ ਮਾੜਾ ਹੈ, ਕਰਪਸ਼ਨ ਹੈ, ਲੋਕ ਹਤਾਸ਼ ਨੇ।
ਤੇ ਪੋਲੀਟੀਕਲ ਪਾਰਟੀਆਂ ਇਸ ਚੀਜ਼ ਨੂੰ ਨਹੀਂ ਸਮਝ ਰਹੀਆਂ। ਉਹ ਜਿਹੜੇ ਲੀਡਰਾਂ ਕਰਕੇ ਇਹ ਮਾਹੌਲ ਬਣਿਆ, ਇਹ ਸਿਸਟਮ ਬਣਿਆ, ਆਪਾਂ ਉਹੀ ਲੀਡਰਾਂ ਨੂੰ ਪਾਰਟੀਆਂ ਬਦਲ ਬਦਲ ਕੇ ਟਿਕਟਾਂ ਦੇਈ ਜਾਂਦੇ ਹਾਂ, ਕਿਵੇਂ ਸਿਸਟਮ ਦਾ ਸੁਧਾਰ ਹੋਊਗਾ? ਤਾਂ ਲੋਕ ਠੱਗੇ ਹੋਏ ਮਹਿਸੂਸ ਕਰ ਰਹੇ ਨੇ।
ਜਿਨ੍ਹਾਂ ਲੀਡਰਾਂ ਨੂੰ ਆ ਸਭ ਕੁਝ ਸਮਝਣਾ ਚਾਹੀਦਾ ਲੋਕਾਂ ਦੀਆਂ ਗੱਲਾਂ ਬਾਰੇ, ਲੋਕਾਂ ਦੀਆਂ ਪ੍ਰੋਬਲਮਸ ਬਾਰੇ, ਉਹ ਪ੍ਰੋਬਲਮਸ ਨਹੀਂ ਸਮਝ ਰਹੇ। ਉਹ ਇੱਕ ਦੂਸਰੇ ਤੇ ਲਾਂਛਨ ਲਾ ਰਹੇ ਨੇ, ਉਹ ਇੱਕ ਦੂਸਰੇ ਤੇ ਸਿਰਫ ਤਾਅਨੇਬਾਜ਼ੀ ਕਰ ਰਹੇ ਨੇ। ਫਿਰ ਹੁਣ ਉਹਨਾਂ ਲੀਡਰਾਂ ਦੀ ਵਿਚਾਰਧਾਰਾ ਕਿੱਥੇ ਖੜਦੀ ਆ, ਲੋਕ ਕਿੱਥੇ ਖੜਦੇ ਨੇ ਉਹਨਾਂ ਵਾਸਤੇ, ਕੀ ਦੇਖਦੇ ਹੋ?
ਦੇਖੋ, ਲੀਡਰਾਂ ਲਈ ਨਾ, ਜਿਹੜੇ ਰਵਾਇਤੀ ਲੀਡਰ ਆ, ਇਹਨਾਂ ਨੇ ਤਾਂ ਲੋਕਾਂ ਨੂੰ ਮੂਰਖ ਹੀ ਸਮਝਿਆ ਹੋਇਆ, ਜਿਹਦੇ ਕਰਕੇ ਉਹ ਗੁੰਮਰਾਹ ਕਰਨ 'ਚ ਵੀ ਕਾਮਯਾਬ ਨੇ ਤੇ ਰਾਜਨੀਤੀ ਕਰਨ 'ਚ ਵੀ ਕਾਮਯਾਬ ਨੇ, ਲੋਕਾਂ ਦੇ ਇਮੋਸ਼ਨਸ ਨਾਲ ਖੇਡਣ 'ਚ ਵੀ ਕਾਮਯਾਬ ਨੇ। ਹੁਣ ਦੇਖੋ, ਜੇ ਤੁਸੀਂ ਲੋਕਾਂ ਨੂੰ ਪੁੱਛੋ ਲੋਕਾਂ ਦੇ ਮੁੱਦੇ ਕੀ ਆ, ਲੋਕਾਂ ਦੇ ਮੁੱਦੇ ਆ ਬੇਰੁਜ਼ਗਾਰੀ, ਲੋਕਾਂ ਦੇ ਮੁੱਦੇ ਆ ਲਾਅ ਐਂਡ ਆਰਡਰ, ਲੋਕਾਂ ਦੇ ਮੁੱਦੇ ਆ ਮਹਿੰਗਾਈ, ਠੀਕ ਹੈ ਨਾ? ਲੋਕਾਂ ਦੇ ਤਾਂ ਇਹ ਮੁੱਦੇ ਆ, ਪਰ ਲੀਡਰਾਂ ਵੱਲੋਂ ਕਿਹੜੇ ਮੁੱਦੇ ਕ੍ਰੀਏਟ ਕੀਤੇ ਜਾਂਦੇ ਆ? ਬਲੇਮ ਗੇਮ ਵਾਲੇ। ਉਹ ਪਾਰਟੀ ਨੇ ਇਹ ਨੁਕਸਾਨ ਕਰਤਾ, ਆਹ ਲੀਡਰ ਨੇ ਇੰਨਾ ਲੁੱਟ ਕੇ ਖਾ ਲਿਆ, ਇਹ ਪਾਰਟੀ ਨੇ ਸਾਡੇ ਮਤਲਬ ਧਰਮ ਦਾ ਬਹੁਤ ਮਾਨ ਸਤਿਕਾਰ ਵਧਾਤਾ। ਮਤਲਬ ਲੋਕਾਂ ਦੇ ਤਾਂ ਇਸ਼ੂਜ਼ ਤੁਸੀਂ ਬਿਲਕੁਲ ਹੀ ਡਾਇਵਰਟ ਕਰਤੇ। ਲੋਕਾਂ ਦੇ ਇਸ਼ੂਜ਼ ਨੂੰ ਪ੍ਰਾਇਓਰਿਟੀ ਰੱਖਣ ਦੀ ਲੋੜ ਹੈ। ਇਹ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਪਾਰਟੀਆਂ ਦੇ ਮਗਰ ਨਾ ਲੱਗੋ, ਤੁਸੀਂ ਆਪਣਾ ਕੈਂਡੀਡੇਟ ਆਪ ਤਿਆਰ ਕਰੋ, ਜਿਹਦੇ 'ਚ ਇੱਕ ਵਿਜ਼ਨ ਹੈ, ਨੀਅਤ ਹੈ, ਜਿਹਦੇ ਕੋਲ ਨੀਤੀ ਹੈ। Basically MLAs, MPs, they are law makers, they are policy makers. ਆਪਾਂ ਉਹ ਵਾਲੀ ਰਾਜਨੀਤੀ ਕਰੀਏ, ਰਾਜਨੀਤੀ ਕਰੀਏ ਜਿਹਦੇ 'ਚ ਨੀਤੀ ਦਾ ਰਾਜ ਹੋਵੇ, ਨਾ ਕਿ ਲੀਡਰਾਂ ਦਾ ਰਾਜ ਹੋਵੇ, ਨਾ ਕਿ ਆ ਸਰਕਾਰੀ ਤੰਤਰ ਦਾ ਰਾਜ ਹੋਵੇ। ਹੁਣ ਤੁਸੀਂ ਦੇਖੋ, ਆਪਾਂ ਸਰਕਾਰੀ ਦਫ਼ਤਰਾਂ 'ਚ ਜਾਂਦੇ ਹਾਂ, ਲੋਕਾਂ ਨੂੰ ਕਿੰਨਾ ਜਲੀਲ ਕੀਤਾ ਜਾਂਦਾ। 76 ਸਾਲ ਹੋ ਗਏ ਆਜ਼ਾਦੀ ਲਏ ਨੂੰ, ਹਾਲੇ ਤੱਕ ਵੀ ਅਸੀਂ ਗੁਲਾਮ ਬਣੇ ਫਿਰਦੇ ਹਾਂ ਸਰਕਾਰੀ ਤੰਤਰ ਦੇ। ਸਾਨੂੰ ਜਲੀਲ ਕੀਤਾ ਜਾਂਦਾ ਹੈ, ਸਾਨੂੰ ਹਰਾਸ ਕੀਤਾ ਜਾਂਦਾ ਹੈ। ਤੁਸੀਂ ਆ ਨੌਜਵਾਨ ਜਾਂਦੇ ਆ ਨਾ ਆਪਣੇ ਮਾਪਿਆਂ ਨਾਲ, ਜਦੋਂ ਦੇਖਦੇ ਆ ਨਾ ਕਿ ਸਾਡੇ ਪਿਓ ਦੀ ਕਿੰਨੀ ਜਲਾਲਤ ਹੋ ਰਹੀ ਹੈ ਇੱਕ ਸਰਟੀਫਿਕੇਟ ਲੈਣ ਲਈ, ਕਿਉਂ ਨੌਜਵਾਨ ਰਹੂਗਾ ਜਦੋਂ ਇਹੋ ਜਿਹਾ ਮਾਹੌਲ ਦੇਖਦਾ? ਕਹਿੰਦਾ ਇੱਥੇ ਸਾਡੀ ਕਦਰ ਹੀ ਨਹੀਂ ਹੈਗੀ। ਲੋਕਾਂ ਦੀ ਕਦਰ ਕਰਨ ਦੀ ਲੋੜ ਹੈ, ਲੋਕਾਂ ਨੂੰ ਪਾਵਰ ਦੇਣ ਦੀ ਲੋੜ ਹੈ, ਤਾਂ ਲੋਕਤੰਤਰ ਦੀ ਜਿੱਤ ਹੋਊਗੀ।
ਪਰ ਲੋਕਾਂ ਤੋਂ ਵੀ ਇੱਕ ਮਲਾਲ ਹੈਗਾ, ਕਿਉਂਕਿ ਲੋਕ ਸਾਰਾ ਸਾਲ ਕਹਿੰਦੇ ਆ, 5 ਸਾਲ ਜਿਹੜਾ ਪੂਰਾ ਟੈਨਿਓਰ ਹੁੰਦਾ, ਆਹੀ ਕਹਿੰਦੇ ਆ ਪੋਲਿਟਿਕਸ is ਅ ਮਤਲਬ ਡਰਟੀ ਗੇਮ ਹੈ ਨਾ, politics is a dirty politics. ਪਰ ਜਦੋਂ ਸਮਾਂ ਆਉਂਦਾ ਆ, ਉਹੀ ਰਵਾਇਤੀ ਪਾਰਟੀਆਂ ਨੂੰ ਜਿਤਾ ਦਿੱਤਾ ਜਾਂਦਾ। ਉਹੀ ਗਿਣੇ ਚੁਣੇ ਲੀਡਰ ਨੇ, ਉਹੀ ਚਿਹਰੇ ਨੇ ਜਿਹੜੇ ਪਹਿਲਾਂ ਤੋਂ ਚੱਲਦੇ ਆ ਰਹੇ ਨੇ। ਜਾਂ ਤਾਂ ਫਿਰ ਖੜਾ ਕਰ ਦਿਓ ਆਪਣਾ ਕੋਈ ਬੰਦਾ, ਉਹ ਖੜਾ ਕੀਤਾ ਨਹੀਂ ਜਾ ਰਿਹਾ।
ਦੇਖੋ, ਮੈਂ ਇੱਕ ਗੱਲ ਕਵਾਂ ਸਾਹਿਬ ਜੀ, ਲੋਕਾਂ ਨੂੰ ਚੰਗੇ ਕਿਰਦਾਰਾਂ ਨੂੰ ਆਪ ਪ੍ਰਮੋਟ ਕਰਨ ਦੀ ਲੋੜ ਹੈ। ਤੁਸੀਂ ਮਜਬੂਰੀ ਬਣਾਓ। ਹੁਣ ਜਿਹੜੇ ਦਲ ਬਦਲੂ ਨੇ, ਜਿਹੜੇ ਪਾਰਟੀਆਂ ਬਦਲ ਰਹੇ ਨੇ, ਜਾਂ ਜਿਨ੍ਹਾਂ ਨੇ ਠੱਗੀ ਮਾਰੀ ਆ, ਜਿਨ੍ਹਾਂ ਨੇ ਕਰਪਸ਼ਨ ਕੀਤੀ ਆ, ਪਹਿਲੀ ਗੱਲ ਉਹਨਾਂ ਦੀ ਤਾਂ ਜ਼ਮਾਨਤਾਂ ਜ਼ਬਤ ਕਰਾਓ, ਤਾਂ ਰਾਜਨੀਤੀ 'ਚ ਬਦਲਾਅ ਆਊਗਾ। ਹੁਣ ਆਪਾਂ ਇੰਨੇ ਕੁ ਤਾਂ ਆਪਾਂ ਨਿਆਣੇ ਹੈ ਨਹੀਂ, ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ, ਆਪਾਂ ਨੂੰ ਪਤਾ ਕਿਹੜਾ ਲੀਡਰ ਕਿੱਥੇ ਖੜਾ, ਕਿੰਨੇ ਕੁ ਯੋਗ ਹੈ, ਇਹਦੀ ਕੀ ਵਿਚਾਰਧਾਰਾ ਹੈ, ਇਹਦੇ ਕੋਲ ਕਿੰਨਾ ਵਿਜ਼ਨ ਹੈ, ਜਾਂ ਇਹ ਦੋ ਵਾਰੀ ਐਮਪੀ ਬਣਿਆ, ਤਿੰਨ ਵਾਰੀ ਐਮਪੀ ਬਣਿਆ, ਇਹਦੀ ਕੀ ਦੇਣ ਹੈ, ਜੇ ਇਹ ਐਮਐਲਏ ਬਣਿਆ, ਇਹਦੀ ਕੀ ਦੇਣ ਹੈ, ਇਹਦੇ ਕੋਲ ਵਿਜ਼ਨ ਕੀ ਹੈ, ਹਨਾ? ਜੇ ਆਪਾਂ ਉਹ ਸਾਡੇ ਅੱਗੇ ਹੈ, ਉਹ ਰਿਪੋਰਟ ਕਾਰਡ ਤਾਂ ਹੈਗਾ ਹੀ ਹੈ ਨਾ। ਤੁਸੀਂ ਜ਼ਮਾਨਤਾਂ ਜ਼ਬਤ ਕਰਾਓ, ਤਾਂ ਹੀ ਨਵੇਂ ਲੋਕਾਂ ਨੂੰ ਮੌਕਾ ਮਿਲੂਗਾ।
ਤਾਂ ਹੀ ਨਵੇਂ ਕਿਰਦਾਰ ਅੱਗੇ ਆਣਗੇ। ਪਹਿਲੇ ਪੁਰਾਣਿਆਂ ਨੂੰ ਤੁਹਾਨੂੰ ਹਰਾਣਾ ਪੈਣਾ ਬੁਰੀ ਤਰ੍ਹਾਂ। ਮੇਰੀ ਲੋਕਾਂ ਨੂੰ ਅਪੀਲ ਹੈ।
ਜਿਹੜੇ ਨਵੇਂ ਕਿਰਦਾਰ ਸਾਹਮਣੇ ਆਉਂਦੇ ਆ, ਵੋਟਾਂ ਪੈਂਦੀਆਂ ਨੇ, ਉਹਨਾਂ ਨੂੰ 1000 ਵੋਟ ਪੈ ਜਾਊਗਾ, ਵੱਧ ਤੋਂ ਵੱਧ 5000 ਪੈ ਜਾਊਗਾ। ਜਿਹੜੇ ਪੁਰਾਣੇ ਰਵਾਇਤੀ ਨੇ, ਜਿਨ੍ਹਾਂ ਦੇ ਰਾਜ ਵਿੱਚ ਤੁਹਾਡੀਆਂ ਸੜਕਾਂ ਨਹੀਂ ਬਣੀਆਂ, ਤੁਹਾਨੂੰ ਪੀਣ ਨੂੰ ਸਾਫ਼ ਪਾਣੀ ਨਹੀਂ ਮਿਲਿਆ, ਤੁਹਾਨੂੰ ਨੌਕਰੀ ਨਹੀਂ ਮਿਲੀ, ਤੁਹਾਨੂੰ ਸਿੱਖਿਆ ਨਹੀਂ ਮਿਲੀ, ਕੱਖ ਨਹੀਂ ਮਿਲਿਆ, ਉਹ ਲੱਖਾਂ ਲੱਖਾਂ, 3-3, 4-4 ਲੱਖ ਵੋਟ ਲੈ ਕੇ ਬੈਠੇ, ਜਿੱਤੇ ਪਏ ਉਹਨਾਂ।
ਹਾਂ, ਦੇਖੋ, ਇਹ ਹੁਣ ਲੋਕਾਂ ਨੂੰ ਸਮਝਣ ਦੀ ਲੋੜ ਹੈ। ਮੈਂ ਤਾਂ ਹੀ ਕਿਹਾ ਕਿ ਇਨਫਲੂਐਂਸ 'ਚ ਆ ਕੇ ਨਾ ਵੋਟ ਪਾਓ, ਪੈਸਾ ਨੂੰ ਦੇਖ ਕੇ ਵੋਟ ਨਾ ਪਾਓ, ਮਸਲ ਪਾਵਰ ਦੇਖ ਕੇ ਨਾ ਵੋਟ ਪਾਓ, ਬੰਦੇ ਦੀ ਸੋਚ ਨੂੰ ਦੇਖ ਕੇ ਵੋਟ ਪਾਓ, ਉਹਦੇ ਕਿਰਦਾਰ ਨੂੰ ਦੇਖ ਕੇ ਵੋਟ ਪਾਓ। ਸਭ ਤੋਂ ਇੰਪੋਰਟੈਂਟ ਆ ਉਹਦਾ ਕਿਰਦਾਰ। ਉਹਦਾ ਕਿਰਦਾਰ ਕੀ ਹੈ, ਉਹਦੀ ਸਮਾਜ 'ਚ ਦੇਣ ਕੀ ਹੈ, ਉਹਦਾ ਵਿਜ਼ਨ ਕੀ ਹੈ, ਉਹਦੇ ਕੋਲ ਨੀਤੀ ਕੀ ਹੈ, ਉਹਦੇ ਕੋਲ ਨੀਅਤ ਕੀ ਹੈ। ਇਹ ਆਪਾਂ ਪੱਖ ਦੇਖਾਂਗੇ, ਆਪਾਂ ਇਹ ਕੁਆਲਿਟੀਆਂ ਦੇਖਾਂਗੇ ਤਾਂ ਸਾਡੇ ਸਿਸਟਮ 'ਚ ਸੁਧਾਰ ਆਊਗਾ। ਦੇਖੋ, ਰਾਜਨੀਤੀ 'ਚ ਸੁਧਾਰ ਆਊਗਾ ਤਾਂ ਸਿਸਟਮ 'ਚ ਸੁਧਾਰ ਆਊਗਾ, ਤਾਂ ਨੌਜਵਾਨਾਂ ਨੂੰ ਚੰਗਾ ਭਵਿੱਖ ਮਿਲੂਗਾ। ਸਾਨੂੰ ਇਹ ਚੀਜ਼ ਸਮਝਣ ਦੀ ਲੋੜ ਹੈ। We have to start with the politics. ਜਿਵੇਂ ਤੁਸੀਂ ਕਿਹਾ ਕਿ politics is a dirty game for dirty people. ਇਹਨੂੰ ਸੁਧਾਰ ਕਿਹਨੇ ਕਰਨਾ? ਜੇ ਚੰਗੇ ਲੋਕ ਆਣਗੇ ਤਾਂ ਹੀ ਆਪਾਂ ਕਵਾਂਗੇ ਨਾ ਕਿ politics is a good game. ਜਦੋਂ ਚੰਗੇ ਲੋਕ ਆਣਗੇ ਤਾਂ ਹੀ ਸੁਧਾਰ ਹੋਊਗਾ ਰਾਜਨੀਤੀ ਦਾ, ਨਹੀਂ ਤਾਂ ਜੋ ਚੱਲ ਰਿਹਾ, ਨਿਰਾਸ਼ਾ ਚੱਲ ਰਹੀ ਹੈ, ਹਤਾਸ਼ ਹੋ ਕੇ ਬੈਠੇ ਆ, ਏਦਾਂ ਹੀ ਨਿਰਾਸ਼ਾ ਵੱਧਦੀ ਰਹੂਗੀ ਡੇ ਬਾਈ ਡੇ।
ਉਹੀ ਹਾਲਾਤ ਨੇ ਲੁਧਿਆਣੇ ਵਿੱਚ ਵੀ, ਉਹੀ ਕੁਝ ਹੀ ਹੋਇਆ ਆ ਰਵਾਇਤੀ ਪਾਰਟੀ ਦੇ ਵਿੱਚ, ਕਾਂਗਰਸ ਦੇ ਵਿੱਚ ਰਵਨੀਤ ਬਿੱਟੂ। ਜਦੋਂ ਸਮਾਂ ਆਇਆ, ਜਦੋਂ ਦੇਖ ਲਿਆ ਕਿ ਹੁਣ ਕੱਖ ਪੱਲੇ ਨਹੀਂ, ਹੁਣ ਜਾਂ ਗਾਂਹ ਭਾਜਪਾ ਵੱਲ ਨੂੰ ਤੁਰ ਪਏ।
ਲੋਕ ਸਿਆਣੇ ਨੇ, ਲੋਕ ਜਵਾਬ ਦੇ ਦੇਣਗੇ।
ਦਿੱਤਾ ਜਾਊਗਾ ਕਿ ਇਸ ਵਾਰੀ ਵੀ ਜਿਤਾ ਦੇਣਗੇ?
ਦੇਖੋ, ਲੋਕ ਸਿਆਣੇ ਨੇ। ਜਿੱਥੋਂ ਤੱਕ ਮੈਨੂੰ ਲੱਗਦਾ, ਪਹਿਲੇ ਵਾਲੀ ਰਾਜਨੀਤੀ ਤੇ ਅੱਜ ਦੀ ਰਾਜਨੀਤੀ 'ਚ ਬਹੁਤ ਫਰਕ ਹੈ। ਦੇਖੋ, 2022 'ਚ, 2014 ਦੀ ਗੱਲ ਕਰ ਲਈਏ, ਆਮ ਆਦਮੀ ਪਾਰਟੀ ਦਾ ਕੋਈ ਕੈਡਰ ਸੀ? ਫਿਰ ਵੀ ਚਾਰ ਸੀਟਾਂ ਆਈਆਂ ਵਿਦਆਊਟ ਐਨੀ ਕੈਡਰ। ਮਤਲਬ ਪੰਜਾਬੀ ਸਾਡੇ ਅਵੇਅਰ ਨੇ, ਉਹਨਾਂ ਨੇ ਰਵਾਇਤੀ ਸਿਸਟਮ ਨੂੰ ਉਦੋਂ ਨਕਾਰਤਾ ਸੀ। ਜੇ 2022 ਚ ਸਰਕਾਰ ਬਣੀ ਆਮ ਆਦਮੀ ਪਾਰਟੀ ਦੀ, ਕਹਿੰਦੇ ਸੀ ਅਕਾਲੀ ਦਲ ਦਾ ਬਹੁਤ ਮਜ਼ਬੂਤ ਆ ਕੰਮ, ਕਾਂਗਰਸ ਬਹੁਤ ਮਜ਼ਬੂਤ ਆ, ਪਰ ਫਿਰ ਵੀ ਲੋਕਾਂ ਨੇ 92 ਸੀਟਾਂ ਆਮ ਆਦਮੀ ਪਾਰਟੀ ਨੂੰ ਦਿੱਤੀਆਂ। ਲੋਕ ਅਵੇਅਰ ਨੇ, ਠੀਕ ਹੈ। ਲੋਕ, people are looking for good option. ਰਾਜਨੀਤੀ ਸੁਧਾਰ ਵੱਲ ਆਪਾਂ ਚੱਲ ਰਹੇ ਹਾਂ, ਪਰ ਹਲੇ ਕੰਪਲੀਟ ਸੁਧਾਰ ਨਹੀਂ ਹੋਇਆ। ਮੈਂ ਇਸ ਚੀਜ਼ ਦੇ ਸਖਤ ਖਿਲਾਫ ਹਾਂ ਕਿ ਤੁਸੀਂ ਪ੍ਰਚਾਰ ਕਰਦੇ ਹੋ, ਬੋਰਡ ਲਾਉਂਦੇ ਹੋ ਤੇ ਉਹਦੇ ਸਿਰ ਤੇ ਵੋਟਾਂ ਲੈਂਦੇ ਹੋ। ਹੁਣ ਮੈਂ ਤੁਹਾਡੇ ਮਾਧਿਅਮ ਰਾਹੀਂ ਪੁੱਛਣਾ ਚਾਹੁੰਦਾ, ਕਦੀ ਰੋਲਸ ਰਾਇਸ ਨੂੰ ਤੁਸੀਂ ਪ੍ਰਚਾਰ ਕਰਦੇ ਦੇਖਿਆ? ਪਰ ਗੱਡੀ ਦਾ ਬ੍ਰਾਂਡ ਕਿੰਨਾ ਵੱਡਾ, ਵੈਲਿਊ ਕਿੰਨੀ ਹੈ। ਲੈਂਬਰਗਿਨੀ ਨੂੰ ਕਦੇ ਤੁਸੀਂ ਦੇਖਿਆ ਕਿ ਪ੍ਰਚਾਰ ਕਰ ਰਿਹਾ? ਪਰ ਸਾਨੂੰ ਪਤਾ ਹੈ ਉਹ ਗੱਡੀ ਦੀ ਵੈਲਿਊ ਕੀ ਹੈ, ਉਹ ਬ੍ਰਾਂਡ ਕੀ ਹੈ। ਜੇ ਤੁਸੀਂ ਚੰਗੇ ਕੰਮ ਕਰੋਗੇ, ਤੁਹਾਡੇ ਚੰਗੇ ਕਰਮ ਹੋਣਗੇ, ਜੇ ਲੋਕਾਂ ਦੇ ਭਲਾਈ ਲਈ ਕੰਮ ਕਰੋਗੇ, ਤੁਹਾਨੂੰ ਬੋਰਡ ਲਾਉਣ ਦੀ ਲੋੜ ਨਹੀਂ ਹੈ, ਤੁਹਾਨੂੰ ਮੀਡੀਆ ਤੇ ਐਡਵਰਟਾਈਜ਼ਮੈਂਟ ਦੇਣ ਦੀ ਲੋੜ ਨਹੀਂ ਹੈ, ਲੋਕ ਆਪਣੇ ਆਪ ਹੀ ਪ੍ਰਚਾਰਕ ਬਣ ਜਾਂਦੇ ਆ।
ਅੱਜ ਆਪਾਂ ਦੁਬਈ ਦੀ ਗੱਲ ਕਰਦੇ ਹਾਂ, ਦੁਬਈ ਘੁੰਮਣ ਜਾਂਦੇ ਹਾਂ, ਆਪਾਂ ਕਹਿੰਦੇ ਹਾਂ ਪਿਛਲੇ 30 ਸਾਲਾਂ 'ਚ ਦੁਬਈ ਬਹੁਤ ਤਰੱਕੀ ਕਰ ਗਿਆ, ਮਿਰੇਕਲ ਗਾਰਡਨ ਬਣਾਤਾ, ਬੁਰਜ ਖਲੀਫਾ ਬਣਾਤਾ, ਟੂਰਿਸਟ ਪਲੇਸ ਬਣਾਤਾ ਉਹਨਾਂ ਨੇ, ਜਦ ਕਿ ਉਹਨਾਂ ਕੋਲ ਨੈਚੁਰਲ ਰਿਸੋਰਸ ਕੋਈ ਵੀ ਨਹੀਂ ਸੀ, ਫਿਰ ਵੀ ਉਹਨਾਂ ਨੇ ਤਰੱਕੀ ਕੀਤੀ। ਉਹਨਾਂ ਨੇ, ਸ਼ੇਖ ਨੇ ਆ ਕੇ ਇੱਥੇ ਬੋਰਡ ਤਾਂ ਨਹੀਂ ਲਾਏ, ਖੰਭਿਆਂ ਤੇ ਬੋਰਡ ਤਾਂ ਨਹੀਂ ਲਾਏ, ਜਾਂ ਉਹਨਾਂ ਨੇ ਪ੍ਰਚਾਰ ਤਾਂ ਨਹੀਂ ਕੀਤਾ, ਫਿਰ ਵੀ ਆਪਾਂ ਤਾਰੀਫ ਕਰ ਰਹੇ। ਕਿਉਂ ਕਰ ਰਹੇ? ਉਹਨਾਂ ਨੇ ਚੰਗੇ ਕੰਮ ਕੀਤੇ, ਉਹਨਾਂ ਨੇ ਲਾਅ ਐਂਡ ਆਰਡਰ ਉੱਥੇ ਮੇਨਟੇਨ ਕੀਤਾ। ਉੱਥੇ ਰਾਤ ਨੂੰ ਕੋਈ ਵੀ ਇਕੱਲਾ ਘੁੰਮ ਸਕਦਾ, ਕੋਈ ਵੀ ਲੇਡੀ ਘੁੰਮ ਸਕਦੀ ਹੈ, ਕੋਈ ਡਰ ਨਹੀਂ। ਇੱਥੇ ਦੱਸੋ, ਇੱਥੇ ਤਾਂ ਆਪਾਂ ਜਿੰਨੇ ਹੀ ਡਰ ਦੇ ਮਾਹੌਲ ਨਾਲ ਆ। ਜਿਹੜਾ ਇਮਾਨਦਾਰ ਬੰਦਾ ਹੈ, ਉਹ ਦਿਨ ਰਾਤ ਮਿਹਨਤ ਕਰਕੇ ਟੈਕਸ ਭਰਦਾ, ਉਹਦੇ ਬਦਲੇ ਉਹਨੂੰ ਮਿਲਦਾ ਕਰਜ਼ਾ, ਉਹਦੇ ਬਦਲੇ ਉਹਨੂੰ ਮਿਲਦਾ ਡਰ, ਉਹਦੇ ਬਦਲੇ ਉਹਨੂੰ ਮਿਲਦੀ ਹੈ ਜਲਾਲਤ। ਇਹ ਯਾਰ ਸਾਡੇ ਰਿਜ਼ਲਟ। ਤੇ ਇਸ ਚੀਜ਼ ਨੂੰ ਸੁਧਾਰ ਕਰਨ ਦੀ ਲੋੜ ਹੈ। ਚੰਗੇ ਕੰਮ ਕਰੋ, ਆ ਪ੍ਰਚਾਰ ਵਾਲੀ ਪੋਲਿਟਿਕਸ ਛੱਡੋ, ਹੋਰਸ ਟ੍ਰੇਡਿੰਗ ਵਾਲੀ ਪੋਲਿਟਿਕਸ ਛੱਡੋ, ਇਹਨੂੰ ਖਰੀਦ ਲਿਆ, ਇਹਨੂੰ ਡਰਾ ਲਿਆ, ਵੈਂਡੇਟਾ ਪੋਲਿਟਿਕਸ ਛੱਡੋ, ਵਿਜ਼ਨ ਪੋਲਿਟਿਕਸ ਲੈ ਕੇ ਆਓ, ਚੰਗੇ ਨੌਜਵਾਨਾਂ ਨੂੰ ਮੂਹਰੇ ਕਰੋ। ਮੇਰੀ ਪਾਰਟੀਆਂ ਨੂੰ ਅਪੀਲ ਆ, ਜੇ ਤੁਸੀਂ ਚਾਹੁੰਦੇ ਹੋ, ਕਿਸੇ ਵੀ ਪਾਰਟੀ ਦੇ ਅੰਦਰ ਇਹ ਜੇ ਹੈ ਨਾ ਫੀਲਿੰਗ ਕਿ ਅਸੀਂ ਚੰਗੀ ਰਾਜਨੀਤੀ ਦੇਣਾ ਚਾਹੁੰਦੇ ਆ, ਬਦਲ ਦੇਣਾ ਚਾਹੁੰਦੇ ਆ, ਫਿਰ ਚੰਗੇ ਨੌਜਵਾਨਾਂ ਨੂੰ ਮੌਕਾ ਦਿਓ, ਨਵੀਂ ਸੋਚ ਵਾਲੇ ਨੌਜਵਾਨਾਂ ਨੂੰ ਮੌਕਾ ਦਿਓ, ਤਾਂ ਹੀ ਸੁਧਾਰ ਆਊਗਾ।
ਤੁਸੀਂ ਨਵੀਂ ਸੋਚ ਦੀ ਗੱਲ ਕਰਦੇ ਹੋ, ਪਰ ਜਦੋਂ ਅਸੀਂ ਗੱਲ ਕਰਦੇ ਹਾਂ ਲੁਧਿਆਣੇ ਦੇ ਐਮਪੀ ਸਾਹਿਬ ਦੀ, ਉਹ ਤਾਂ ਇਸ ਵੇਲੇ ਹੁਣ ਧਾਰਮਿਕ ਸਥਾਨਾਂ ਦੇ ਉੱਤੇ ਜਾ ਕੇ ਤੇ ਮੱਥੇ ਟੇਕ ਰਹੇ ਨੇ, ਆਸ਼ੀਰਵਾਦ ਲੈ ਰਹੇ ਨੇ ਕਿਤੇ ਰੱਬ ਉਹਨਾਂ ਨੂੰ ਬਚਾ ਲਵੇ ਤੇ ਵੱਧ ਵੋਟ ਦੇ ਦੇਵੇ। ਇਦਾਂ ਸਿਆਸਤ ਜਿੱਤੀ ਜਾ ਸਕਦੀ?
ਸਾਹਿਬ ਜੀ ਦੇਖੋ, ਦੋ ਚੀਜ਼ਾਂ ਨੇ। ਇੱਕ ਹੁੰਦਾ ਕਿ ਧਰਮ ਤੋਂ ਸੇਧ ਲੈ ਕੇ ਰਾਜਨੀਤੀ ਕਰਨੀ, ਇੱਕ ਧਰਮ ਦੀ ਰਾਜਨੀਤੀ ਕਰਨੀ। ਜਿਹੜਾ ਮੇਰਾ ਪੱਖ ਹੈ ਨਾ, ਧਰਮ ਤੋਂ ਸੇਧ ਲੈ ਕੇ ਰਾਜਨੀਤੀ ਕਰਨੀ। ਹੁਣ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਹੈ, ਇਨਸਾਨੀਅਤ ਦਾ ਫਲਸਫਾ ਹੈ। ਆਪਾਂ 13 13 ਦੀ ਗੱਲ ਕਰਦੇ ਆ, ਬਾਬੇ ਨਾਨਕ ਨੇ ਦੇਖੋ ਕਿੰਨੀ ਮਤਲਬ ਬਾਣੀ ਚ ਆਪਣੇ ਲਿਖਤਾ ਕਿ ਇਨਸਾਨੀਅਤ ਦੀ ਕਦਰ ਕਰਨੀ ਆਪਾਂ। ਫਲਸਫੇ ਚ ਸਾਡੇ ਇਨਸਾਨੀਅਤ ਹੈ, ਹਿਊਮੈਨਿਟੀ ਤੇ ਆਪਾਂ ਚੱਲਦੇ ਆ, ਤੇ ਸੇਧ ਲੈ ਕੇ ਕੰਮ ਕਰੋ ਨਾ, ਤੇ ਧਰਮ ਦੀ ਰਾਜਨੀਤੀ ਕਿਉਂ ਕਰ ਰਹੇ? ਸਾਰੇ ਧਰਮ ਬਹੁਤ ਸਤਿਕਾਰਤ ਨੇ, ਤੁਸੀਂ ਜੋ ਧਰਮ ਨੇ ਤੇ ਉਹਨਾਂ ਤੋਂ ਸੇਧ ਲਓ, ਸਿੱਖਿਆ ਲਓ, ਉਹਦੇ ਅਕੋਰਡਿੰਗ ਰਾਜਨੀਤੀ ਕਰੋ, ਤਾਂ ਹੀ ਲੋਕਾਂ ਨੂੰ ਹੱਕ ਮਿਲਣਾ ਵੀ। ਲੋਕਾਂ ਨੂੰ ਵੀ ਹੱਕ ਤਾਂ ਹੀ ਮਿਲਨੇ ਆ, ਪਰ ਧਰਮ ਤੋਂ ਸੇਧ ਲੈ ਕੇ ਰਾਜਨੀਤੀ ਕਰੋ, ਧਰਮ ਦੀ ਰਾਜਨੀਤੀ ਨਾ ਕਰੋ। ਲੋਕਾਂ 'ਚ ਨਫ਼ਰਤ ਨਾ ਵੰਡੋ, ਲੋਕਾਂ 'ਚ ਡਿਵੀਜ਼ਨ ਨਾ ਪਾਓ, ਇੱਕ ਪਾੜ ਨਾ ਪਾਓ। ਸਾਰੇ ਧਰਮ ਬਹੁਤ ਸਤਿਕਾਰਤ ਨੇ, ਅਸੀਂ ਹਰ ਧਰਮ ਦਾ ਸਤਿਕਾਰ ਕਰਦੇ ਹਾਂ, ਤੇ ਉਹ ਚੀਜ਼ ਨੂੰ ਤੁਸੀਂ ਡਿਸਟਰੋਏ ਨਾ ਕਰੋ। ਮੇਰੀ ਇਹ ਲੀਡਰਾਂ ਨੂੰ ਬੇਨਤੀ ਹੈ ਤੇ ਲੋਕਾਂ ਨੂੰ ਵੀ ਬੇਨਤੀ ਹੈ ਕਿ ਇਹਨਾਂ ਦੇ ਮਗਰ ਨਾ ਲੱਗੋ ਜਿਹੜੀ ਧਰਮ ਦੀ ਰਾਜਨੀਤੀ ਕਰਦੇ ਆ। ਕੋਈ ਵੀ ਧਰਮ ਨਫ਼ਰਤ ਨਹੀਂ ਸਿਖਾਉਂਦਾ, ਕੋਈ ਵੀ ਧਰਮ ਨਫ਼ਰਤ ਨਹੀਂ ਸਿਖਾਉਂਦਾ। ਸਾਰੇ ਧਰਮ ਇਨਸਾਨੀਅਤ ਦਾ ਪਾਠ ਪੜ੍ਹਾਉਂਦੇ ਆ, ਇੱਕ ਦੂਜੇ ਦੀ ਕਦਰ ਕਰਨਾ ਸਿਖਾਉਂਦੇ ਆ, ਤੇ ਆਪਾਂ ਗਰੀਬਾਂ ਦੀ, ਮਜ਼ਲੂਮਾਂ ਦੀ ਮਦਦ ਕਰੀਏ ਤੇ ਇਹੀ ਸਾਡਾ ਧਰਮ ਹੈ।
ਅੱਛਾ ਕੋਮਲ ਜੀ, ਇੱਕ ਹੋਰ ਗੱਲ ਹੈ। ਹੁਣ ਤੁਹਾਡੇ ਲੰਘੇ 5 ਸਾਲ ਜਿਹੜੇ ਹੈਗੇ ਨੇ, ਲੁਧਿਆਣੇ ਦੀ ਗੱਲ ਕਰਦਾ ਮੈਂ ਇਕੱਲੇ ਦੀ, ਤੁਸੀਂ ਕਿਸ ਤਰ੍ਹਾਂ ਇਹਨਾਂ ਪੂਰੇ 5 ਸਾਲਾਂ ਦੇ ਟੈਨਿਓਰ ਨੂੰ ਦੇਖਦੇ ਹੋ? ਐਮਪੀ ਸਾਹਿਬ ਨੇ ਕਿਸ ਤਰ੍ਹਾਂ ਦਾ ਕੰਮ ਕੀਤਾ ਆ? ਲੁਧਿਆਣੇ ਦੇ ਲੋਕ ਸੈਟੀਸਫਾਈਡ ਨੇ? ਤੁਸੀਂ ਇੱਕ ਨੁਮਾਇੰਦੇ ਹੋਣ ਦੇ ਨਾਂ ਦੇ ਉੱਤੇ ਇੱਕ ਵਾਰੀ ਐਕਸਪਲੇਨ ਕਰਿਓ।
ਆਪਾਂ ਲੁਧਿਆਣੇ ਨੂੰ ਮੈਨਚੈਸਟਰ ਆਫ ਇੰਡੀਆ ਕਹਿੰਦੇ ਆ ਸਾਹਿਬ ਜੀ।
1.5 ਸਾਲ ਪੁਰਾਣੀ ਖਬਰ ਹੈ ਕਿ ਲੁਧਿਆਣੇ ਦੇ ਵੱਡੇ ਵੱਡੇ ਇੰਡਸਟਰੀਅਲਿਸਟ 1.75 ਲੱਖ ਕਰੋੜ ਦੇ MOU sign ਕਰ ਆਏ ਯੂਪੀ ਗਵਰਨਮੈਂਟ ਨਾਲ। ਇਹ ਹੁਣ ਦੱਸੋ ਅਚੀਵਮੈਂਟ ਹੈ, ਪ੍ਰਾਪਤੀ ਹੈ ਕਿ ਸਾਡੇ ਲੁਧਿਆਣੇ ਲਈ ਘੱਟ ਹੈ? ਆਫੀਸ਼ੀਅਲ ਨਿਊਜ਼ ਹੈ ਕਿ ਇੰਨੇ ਲੱਖ ਕਰੋੜ ਦਾ MOU sign ਕਰ ਆਏ। ਦੂਜਾ, ਕਿੰਨੇ ਸਾਲ ਹੋ ਗਏ ਸੁਣਦੇ ਕਿ ਅਸੀਂ ਬੁੱਢੇ ਨਾਲੇ ਨੂੰ ਬੁੱਢਾ ਦਰਿਆ ਬਣਾ ਦੇਣਾ, ਕਿੰਨੇ ਹਜ਼ਾਰਾਂ ਕਰੋੜਾਂ 'ਚ ਫੰਡ ਵੀ ਆ ਗਏ, ਬੁੱਢਾ ਨਾਲਾ ਉੱਥੇ ਦਾ ਉੱਥੇ ਹੀ ਖੜਾ, ਕਿੰਨਾ ਕੈਂਸਰ ਫੈਲ ਰਿਹਾ, ਕਿੰਨੀਆਂ ਬਿਮਾਰੀਆਂ ਫੈਲ ਰਹੀਆਂ। ਤੇ ਬਾਕੀ ਗੱਲ ਰਹੀ ਲਾਅ ਐਂਡ ਆਰਡਰ ਦੀ, ਉਹ ਤੁਹਾਡੇ ਸਾਹਮਣੇ ਹੀ ਆ ਸਾਰੇ ਪੰਜਾਬ ਦੇ ਹਾਲਾਤ। ਸਿਸਟਮ ਦੀ ਗੱਲ ਰਹੀ, ਤੁਸੀਂ ਮੈਂ ਕਹਿੰਦਾ ਕਿਸੇ ਵੀ ਸਰਕਾਰੀ ਦਫ਼ਤਰ ਚਲ ਜਾਓ, ਲੋਕਾਂ ਦੇ ਚਿਹਰੇ ਤੁਹਾਨੂੰ ਦੱਸ ਦੇਣਗੇ ਕਿ ਸਾਡੇ ਸਿਸਟਮ ਤੋਂ ਕਿੰਨੇ ਕੁ ਖੁਸ਼ ਨੇ। ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ, ਸਵੇਰੇ ਆਉਂਦੇ ਨੇ, ਸ਼ਾਮ ਤੱਕ ਬੈਠੇ ਰਹਿੰਦੇ ਨੇ, ਕਈਆਂ ਦੇ ਕੰਮ ਹੋ ਜਾਂਦੇ ਨੇ, ਕਈ ਹਫਤਾ ਹਫਤਾ ਧੱਕੇ ਖਾਂਦੇ ਰਹਿੰਦੇ ਨੇ, ਕਈ ਆਊਟ ਆਫ ਦੀ ਵੇ ਜਾ ਕੇ ਬੰਦਾ ਕੋਈ ਲੱਭ ਕੇ ਪੈਸਾ ਖਵਾ ਕੇ ਕੰਮ ਕਰਾਉਂਦੇ ਨੇ। ਇਹ ਸਾਡਾ ਸਿਸਟਮ ਹੈ। ਤੇ ਕਈ ਲੀਡਰਾਂ ਦੇ ਦਰਬਾਰ 'ਚ ਗਏ ਹੁੰਦੇ ਨੇ, ਲੀਡਰਾਂ ਦੇ ਮਗਰ ਮਗਰ ਹੁੰਦੇ ਨੇ ਕਿ ਸਾਡੇ ਖਾਤਰ ਫੋਨ ਕਰੋ, ਅਸੀਂ ਕੰਮ ਕਰਾਉਣੇ ਆ। ਇਹ ਤਾਂ ਸਾਡਾ ਸਿਸਟਮ ਹੈ। ਦੱਸੋ ਇਸ ਚੀਜ਼ 'ਚ ਸੁਧਾਰ ਹੋਇਆ? ਜੇ ਆਪਾਂ ਇਹ ਚੀਜ਼ 'ਚ ਸੁਧਾਰ ਨਹੀਂ ਹੋਇਆ ਤਾਂ ਆਪਾਂ ਕਿਵੇਂ ਕਹਿ ਸਕਦੇ ਹਾਂ ਕਿ ਇਹਨਾਂ ਦੀ ਪ੍ਰਾਪਤੀ ਹੈ ਜਾਂ ਇਹਨਾਂ ਨੇ ਕੰਮ ਬਹੁਤ ਵਧੀਆ ਕੀਤਾ?
ਪਰ ਉਹ ਤਾਂ ਕਹਿੰਦੇ ਕਿ ਮੇਰੇ ਮਗਰ ਤਾਂ ਲੋਕ ਹੀ ਬੜੇ ਨੇ ਤੇ ਮੈਨੂੰ ਜਿਤਾਉਣ ਵਾਲੇ ਮੈਨੂੰ ਬੀਜੇਪੀ 'ਚ ਵੀ ਜਿਤਾ ਦੇਣਗੇ, ਮੈਂ ਲੋਕਾਂ ਦਾ ਬੜਾ ਕੰਮ ਕੀਤਾ।
ਦੇਖੋ ਸਾਹਿਬ ਜੀ, ਦੋ ਤਰ੍ਹਾਂ ਦੇ ਲੋਕ ਨੇ। ਇੱਕ ਲੋਕ ਉਹ ਨੇ ਜਿਹੜੇ ਮਾਨਸਿਕ ਤੌਰ ਤੇ ਗੁਲਾਮ ਨੇ, ਤੇ ਆਪਾਂ ਉਹ ਇੰਡੀਪੈਂਡੈਂਟ ਵੌਇਸ ਨਹੀਂ ਕਹਿ ਸਕਦੇ। ਜਿਹੜੇ ਮਾਨਸਿਕ ਤੌਰ ਤੇ ਗੁਲਾਮ ਹੋ ਜਾਂਦੇ ਆ ਨਾ, ਜਾਂ ਜਿਹੜੇ ਮੁਹਤਾਜ ਹੋ ਜਾਂਦੇ ਆ, ਜਿਨ੍ਹਾਂ ਨੇ ਆਪਣੇ ਕੋਈ ਨਿੱਜੀ ਫਾਇਦੇ ਲੈਣੇ ਆ। ਮੈਂ ਉਹੀ ਕਹਿਣਾ, ਆਪਣੇ ਇੱਥੇ ਇੱਕ ਲਿੰਕ ਕਲਚਰ ਚੱਲਦਾ। ਇਹ ਕਰਪਟ ਸਿਸਟਮ ਕਿਉਂ ਹਾਵੀ ਆ? ਲੀਡਰ ਕਰਪਟ ਸਿਸਟਮ ਨੂੰ ਖਤਮ ਕਿਉਂ ਨਹੀਂ ਕਰਨਾ ਚਾਹੁੰਦੇ? ਜੇ ਕਰਪਟ ਸਿਸਟਮ ਖਤਮ ਹੋ ਜੇ ਨਾ, ਤੇ ਜਿਹੜੇ ਲੀਡਰਾਂ ਦੇ ਮਗਰ ਅੱਜ ਲੋਕ ਨੇ ਨਾ, ਇਹ ਵੀ ਲੋਕ ਹਟ ਜਾਣਗੇ। ਉਹ ਬੇਸਿਕਲੀ ਉਹ ਕਰਪਟ ਸਿਸਟਮ 'ਚ ਸਰਵਾਈਵ ਕਰਨ ਲਈ ਆਪਣੇ ਆਪ ਨੂੰ ਉਹ ਲੀਡਰਾਂ ਨਾਲ ਧੱਕੇ ਨਾਲ ਲਿੰਕ ਉਹਨਾਂ ਨੂੰ ਰੱਖਣਾ ਪੈਂਦਾ ਕਿ ਯਾਰ ਜੇ ਲੀਡਰ ਸਾਡੇ ਲਈ ਫੋਨ ਕਰੂਗਾ ਤਾਂ ਸਾਡਾ ਕੰਮ ਹੋਊਗਾ। ਬਸ ਉਹ ਜਨਤਾ ਉਹਨਾਂ ਦੇ ਨਾਲ ਹੁੰਦੀ ਹੈ। ਜੇ ਤੁਸੀਂ ਇੰਡੀਪੈਂਡੈਂਟ ਵੌਇਸ ਦੀ ਗੱਲ ਕਰੋ ਨਾ, ਨੌਜਵਾਨਾਂ ਦੀ ਗੱਲ ਕਰੋ, ਕੋਈ ਮਗਰ ਨਹੀਂ ਹੈ। ਅੱਜ ਜਿਹੜੇ ਇੰਡੀਪੈਂਡੈਂਟ ਵੌਇਸਸ ਹੈ, ਜਿਹੜੇ ਲੋਕ ਜਾਗਰੂਕ ਨੇ, ਉਹ ਚੰਗੇ ਕਿਰਦਾਰਾਂ ਨੂੰ ਦੇਖਣਾ ਚਾਹੁੰਦੇ ਨੇ ਮੂਹਰੇ, ਤਾਂ ਹੀ ਸਿਸਟਮ ਦਾ ਸੁਧਾਰ ਹੋਊਗਾ। ਇਸ ਕਰਕੇ ਤੁਸੀਂ ਜਿਹੜੇ ਮਾਨਸਿਕ ਤੌਰ ਤੇ ਜਿਹੜੇ ਲੋਕ ਗੁਲਾਮ ਨੇ, ਉਹਨਾਂ ਦੀ ਅਕਾਊਂਟੇਬਿਲਟੀ ਮੇਰੇ ਹਿਸਾਬ ਨਾਲ ਕੋਈ ਬਣਦੀ ਨਹੀਂ ਹੈ।
ਅੱਛਾ ਕੋਮਲ ਜੀ, ਇੱਕ ਗੱਲ ਮੈਂ ਤੁਹਾਨੂੰ ਆ ਵੀ ਪੁੱਛਣੀ ਚਾਹੁੰਦਾ ਕਿ ਚਲੋ ਠੀਕ ਹੈ, ਹਰ ਇੱਕ ਚੀਜ਼ ਤੁਸੀਂ ਦੱਸੀ, 5 ਸਾਲ ਕਿਵੇਂ ਦੇ ਰਹੇ ਜਾਂ ਕੀ ਕੁਝ ਹੋਇਆ, ਜਿਹੜਾ ਇਹ ਬਦਲ ਹੋਇਆ ਐਂਡ ਚ ਆ ਕੇ ਹੁਣ ਕਾਂਗਰਸ ਛੱਡ ਕੇ ਭਾਜਪਾ ਚ, ਤੁਸੀਂ ਐਜ਼ ਅ ਲੁਧਿਆਣੇ ਦੇ ਨਿਵਾਸੀ ਇਹਨੂੰ ਕਿਸ ਤਰ੍ਹਾਂ ਦੇਖਦੇ ਹੋ? ਤੁਸੀਂ ਠੱਗਿਆ ਹੋਇਆ ਮਹਿਸੂਸ ਕਰਦੇ ਹੋ?
ਦੇਖੋ ਸਾਹਿਬ ਜੀ, ਮੇਰੀ ਗੱਲ ਸੁਣੋ, ਲੀਡਰ ਨੂੰ ਬਣਾਉਂਦਾ ਕੌਣ ਹੈ? ਲੀਡਰ ਨੂੰ ਜਿਤਾਉਂਦਾ ਕੌਣ ਹੈ? ਲੋਕਾਂ ਨੇ। ਤੇ ਅਸੀਂ ਕਿਉਂ ਠੱਗਿਆ ਮਹਿਸੂਸ ਕਰੀਏ? ਅਸੀਂ ਆਪਣੀ ਵੋਟ ਦੀ ਵੈਲਿਊ ਸਮਝਦੇ ਹਾਂ, ਅਸੀਂ ਸਹੀ ਜਗ੍ਹਾ ਤੇ ਵੋਟ ਪਾਵਾਂਗੇ।
ਆਪਾਂ ਨਹੀਂ ਠੱਗਿਆ ਮਹਿਸੂਸ ਕਰਨਾ ਹੁਣ। ਮੇਰੀ ਲੋਕਾਂ ਨੂੰ ਅਪੀਲ ਆ ਕਿ ਕਿਰਦਾਰਾਂ ਨੂੰ ਦੇਖੋ। ਓ ਰੱਬਾ, ਇੱਕ ਸ਼ੀਸ਼ਾ ਇਹੋ ਜਿਹਾ ਬਣਾ, ਓ ਰੱਬਾ, ਇੱਕ ਸ਼ੀਸ਼ਾ ਇਹੋ ਜਿਹਾ ਬਣਾ ਜਿਹਦੇ ਚ ਬੇਈਮਾਨ ਸਿਆਸਤਦਾਨ ਆਪਣਾ ਚਿਹਰਾ ਨਹੀਂ, ਆਪਣਾ ਕਿਰਦਾਰ ਦੇਖ ਸਕਣ।
ਵਾਹ ਜੀ।
ਮੇਰੀ ਲੋਕਾਂ ਨੂੰ ਬੇਨਤੀ ਹੈ, ਸ਼ੀਸ਼ਾ ਦਿਖਾਓ, ਇਹਨਾਂ ਦੇ ਕਿਰਦਾਰਾਂ ਨੂੰ ਐਕਸਪੋਜ਼ ਕਰੋ ਕਿ ਇਹਨਾਂ ਨੇ ਕੀ ਕੁਝ ਕੀਤਾ ਤੇ ਕੀ ਕੁਝ ਕਰ ਰਹੇ ਨੇ। ਹੁਣ ਮੈਂ ਉਮੀਦ ਨਹੀਂ ਛੱਡਦਾ, ਮੈਂ ਭਰੋਸਾ ਨਹੀਂ ਛੱਡਦਾ। I believe ਕਿ ਜੇ ਤੁਸੀਂ ਆਪਣੇ ਆਪ ਤੇ ਭਰੋਸਾ ਰੱਖਦੇ ਹੋ ਨਾ, ਤੁਸੀਂ ਕੁਝ ਵੀ ਅਚੀਵ ਕਰ ਸਕਦੇ ਹੋ। ਮੇਰੀ ਇਹੀ ਅਪੀਲ ਹੈ ਲੋਕਾਂ ਨੂੰ ਕਿ ਆਪਾਂ ਇੱਕ ਚੰਗਾ ਸਿਸਟਮ ਸਿਰਜਣਾ, ਨੌਜਵਾਨਾਂ ਨੂੰ ਚੰਗਾ ਮਾਹੌਲ ਮਿਲੇ, ਚੰਗਾ ਭਵਿੱਖ ਮਿਲੇ, ਤੇ ਉਹਦੇ ਲਈ ਸਾਨੂੰ ਵੀ ਅਵੇਅਰ ਹੋਣ ਦੀ ਲੋੜ ਹੈ। ਚੰਗੇ ਲੋਕਾਂ ਨੂੰ ਤੁਸੀਂ ਪ੍ਰਮੋਟ ਕਰੋ, ਤਾਂ ਹੀ ਸਾਡੇ ਸਿਸਟਮ 'ਚ ਸੁਧਾਰ ਆਊਗਾ। ਮੈਨੂੰ ਬੜੇ ਲੋਕ ਸਵਾਲ ਪੁੱਛਦੇ ਆ ਕਿ ਤੁਸੀਂ ਬੋਲਦੇ ਹੋ, ਬੋਲਣ ਨਾਲ ਕੀ ਹੋ ਜਾਊਗਾ, ਹਨਾ? ਮੈਂ ਕਿਹਾ ਸਭ ਤੋਂ ਕੀਮਤੀ ਜਿਹੜੀ ਚੀਜ਼ ਹੈ ਨਾ, ਉਹ ਇਕੱਠ ਨਹੀਂ ਹੈ ਜਾਂ ਆਹ ਬੋਰਡ ਨਹੀਂ ਹੈ। ਸਭ ਤੋਂ ਕੀਮਤੀ ਚੀਜ਼ ਹੁੰਦੀ ਹੈ ਬੰਦੇ ਦੇ ਵਿਚਾਰ, ਬੰਦੇ ਦੀ ਸੋਚ। ਜੋ ਵਿਚਾਰ ਕਰ ਸਕਦੇ ਆ ਨਾ, ਉਹ ਬੋਰਡ ਨਹੀਂ ਕਰ ਸਕਦੇ, ਉਹ ਇਕੱਠ ਨਹੀਂ ਕਰ ਸਕਦਾ। ਇੱਕ ਵਿਚਾਰ ਬੰਦੇ ਦੀ ਜ਼ਿੰਦਗੀ ਬਦਲ ਸਕਦਾ। ਤੇ ਇਸ ਕਰਕੇ ਜਦੋਂ ਅਸੀਂ ਵਿਚਾਰ ਸਾਂਝੇ ਕਰਦੇ ਹਾਂ, ਤੁਹਾਡੇ ਮਾਧਿਅਮ ਰਾਹੀਂ ਲੋਕਾਂ 'ਚ ਆਵਾਜ਼ ਲੈ ਕੇ ਜਾਂਦੇ ਹਾਂ, ਜੇ ਮੈਂ ਕਹਿੰਦਾ ਇਹਦੇ 'ਚ ਲੋਕਾਂ ਨੂੰ ਅਵੇਅਰਨੈਸ ਮਿਲਦੀ ਹੈ, ਇੱਕ ਬੜੀ ਵੱਡੀ ਜਿੱਤ ਹੈ, ਇੱਕ ਬੜੀ ਵੱਡੀ ਇਹ ਪ੍ਰਾਪਤੀ ਹੈ। ਤੇ ਸਾਨੂੰ ਕਦੇ ਵੀ ਹਾਰ ਨਹੀਂ ਮੰਨਣੀ ਚਾਹੀਦੀ। ਹੁਣ ਨਾ ਇੱਕ ਮੈਂ ਸਟੋਰੀ ਦੇ ਨਾਲ ਰਿਲੇਟ ਕਰਨਾ ਚਾਹੁੰਦਾ। 90 ਦੇ ਦੌਰ 'ਚ ਨਾ ਮਾਈਕ ਟਾਈਸਨ ਦਾ ਤੁਸੀਂ ਨਾਮ ਸੁਣਿਆ, ਬਹੁਤ ਵੱਡਾ ਬਾਕਸਰ ਹੈ। ਉਹਦਾ ਰਿਕਾਰਡ ਸੀ ਕਿ 37-0 ਦਾ ਰਿਕਾਰਡ ਸੀ। ਉਹ 37 ਫਾਈਟਸ ਲਗਾਤਾਰ ਹੀ ਜਿੱਤਿਆ ਸੀ, ਵਿੱਚੋਂ 33 ਨੌਕਆਊਟ ਸੀ।
ਠੀਕ ਹੈ।
ਉਹਦੀ ਫਾਈਟ ਫਿਕਸ ਅਪ ਹੋ ਜਾਂਦੀ ਹੈ ਬਸਟਰ ਡੁਗਲਸ ਨਾਲ। ਤੇ ਸਾਰੇ ਮਤਲਬ ਸੱਟਾ ਬਾਜ਼ਾਰ 'ਚ ਲੱਗ ਜਾਂਦਾ ਕਿ ਮਾਈਕ ਟਾਈਸਨ ਨੂੰ ਕੋਈ ਹਰਾ ਹੀ ਨਹੀਂ ਸਕਦਾ। ਬਸਟਰ ਡੁਗਲਸ ਦੀ ਮਾਂ ਕਹਿੰਦੀ ਆ ਕਿ ਮੇਰਾ ਪੁੱਤ ਮਾਈਕ ਟਾਈਸਨ ਨੂੰ ਹਰਾਊਗਾ। ਮਤਲਬ ਉਹ ਮੀਡੀਆ 'ਚ ਆ ਕੇ ਬਿਆਨ ਦਿੰਦੀ ਆ। ਤੇ ਫਾਈਟ ਤੋਂ 2-3 ਮਹੀਨੇ ਪਹਿਲਾਂ ਬਸਟਰ ਡੁਗਲਸ ਦੀ ਮਾਂ ਦੀ ਡੈਥ ਹੋ ਜਾਂਦੀ ਹੈ। ਤੇ ਜਦੋਂ ਫਾਈਟ ਹੁੰਦੀ ਹੈ, ਚਲੋ ਲੰਬੀ ਫਾਈਟ ਚੱਲਦੀ ਹੈ, 10ਵੇਂ ਰਾਊਂਡ ਤੇ ਜਾ ਕੇ ਨਾ ਬਸਟਰ ਡੁਗਲਸ ਮਾਈਕ ਟਾਈਸਨ ਨੂੰ ਹਰਾ ਦਿੰਦਾ। ਤੇ ਬਸਟਰ ਡੁਗਲਸ ਇਹ ਕਹਿੰਦਾ ਕਿ ਮੇਰੀ ਮਾਂ ਨੂੰ ਮੇਰੇ ਤੇ ਭਰੋਸਾ ਸੀ ਤੇ ਮੈਨੂੰ ਆਪਣੇ ਆਪ ਤੇ ਭਰੋਸਾ ਸੀ, ਜਿਹਦੇ ਕਰਕੇ ਮੈਂ ਇਹ ਜਿਹੜੀ ਲੜਾਈ ਹੈ ਜਿੱਤਿਆ। ਸੋ nothing is impossible. ਜੇ ਤੁਸੀਂ ਆਪਣੇ ਆਪ ਤੇ ਭਰੋਸਾ ਰੱਖਦੇ ਹੋ, ਤੁਹਾਨੂੰ ਆਪਣੇ ਆਪ ਤੇ ਵਿਸ਼ਵਾਸ ਹੈ, ਮੈਂ ਲੋਕਾਂ ਨੂੰ ਅਪੀਲ ਕਰ ਰਿਹਾ, ਜੇ ਤੁਹਾਨੂੰ ਆਪਣੇ ਆਪ ਤੇ ਵਿਸ਼ਵਾਸ ਹੈ ਤੇ ਆਪਾਂ ਕੁਝ ਵੀ ਅਚੀਵ ਕਰ ਸਕਦੇ ਹਾਂ। ਨਿਰਾਸ਼ ਹੋ ਕੇ ਨਾ ਬੈਠੋ। ਚੰਗਾ ਸਿਸਟਮ ਆਪਾਂ ਸਾਰਿਆਂ ਨੇ ਮਿਲ ਕੇ ਸਿਰਜਣਾ, ਲੋਕਤੰਤਰ ਨੂੰ ਜਿਤਾਉਣਾ। ਆਹ ਲੀਡਰ ਤੰਤਰ ਨਹੀਂ ਜਿਤਾਉਣਾ, ਲੋਕਤੰਤਰ ਜਿਤਾਉਣਾ।
ਪਰ ਇੱਕ ਨੁਮਾਇੰਦਾ ਤਾਂ ਚਾਹੀਦਾ ਹੀ ਹੈ। ਹੁਣ ਜੇ ਤੁਸੀਂ ਇਹ ਸਾਰੀਆਂ ਚੀਜ਼ਾਂ ਸਮਝਦੇ ਹੋ, ਤੁਸੀਂ ਕਿਉਂ ਨਹੀਂ ਨੁਮਾਇੰਦਗੀ ਕਰਦੇ? ਤੁਸੀਂ ਕਿਉਂ ਨਹੀਂ ਇਹਨਾਂ ਚੋਣਾਂ ਦੇ ਵਿੱਚ ਆਉਂਦੇ? ਤੁਹਾਡਾ ਕੋਈ ਵਿਚਾਰ ਹੋਵੇ।
ਦੇਖੋ ਸਾਹਿਬ ਜੀ, ਮੈਂ ਜੇ ਵਿਚਾਰ ਤੁਹਾਡੇ ਨਾਲ ਸਾਂਝੇ ਕਰ ਰਿਹਾ ਨਾ, ਤਾਂ ਮੈਂ ਪਿੱਛੇ ਹਟਣ ਲਈ ਨਹੀਂ ਕਰ ਰਿਹਾ। ਪਰ ਇਹ ਹੈ ਨਾ ਕਿ ਮੈਂ ਦੇਖ ਰਿਹਾ ਕਿ ਕਿਹੜੇ ਪਲੇਟਫਾਰਮ ਤੇ ਆ ਕੇ ਪਰਫਾਰਮ ਕੀਤਾ ਜਾਏ।
ਗੱਲ ਇਹ ਮਾਇਨੇ ਰੱਖਦੀ ਹੈ। ਹੁਣ ਜੇ ਮੈਂ ਆਜ਼ਾਦ ਖੜਦਾ, ਆਪਾਂ ਚਲੋ ਪ੍ਰੈਕਟੀਕਲ ਚੱਲਦੇ ਹਾਂ, ਮੈਂ ਮਤਲਬ ਕਿਸੇ ਚੀਜ਼, ਕਿਸੇ ਵੀ ਲੜਾਈ ਤੋਂ ਪਿੱਛੇ ਹਟਣ ਵਾਲਿਆਂ ਚੋਂ ਨਹੀਂ। ਚਲੋ ਮੈਂ ਆਜ਼ਾਦ ਚੱਲਦਾ, ਤੁਸੀਂ ਮੈਨੂੰ ਦੱਸੋ ਕਿੰਨੇ ਕੁ ਮੀਡੀਆ ਮੈਨੂੰ ਕਵਰੇਜ ਦੇ ਦੂਗੀ ਬੀਇੰਗ ਅ ਇੰਡੀਪੈਂਡੈਂਟ ਕੈਂਡੀਡੇਟ, ਜੋ ਅੱਜ ਪੰਜਾਬ ਦਾ ਮਾਹੌਲ ਬਣਿਆ ਹੋਇਆ। ਦੇਖੋ, ਮੇਰੇ ਕੋਲ ਪੈਸਾ ਹੈ ਨਹੀਂ, ਸ਼ਾਇਦ ਮੇਰੇ ਬੂਥ ਵੀ ਨਾ ਲੱਗਣ, ਠੀਕ ਹੈ ਨਾ, ਨਾ ਮੇਰੇ ਬੋਰਡ ਲੱਗਣ। ਲੋਕਾਂ ਨੂੰ ਤਾਂ ਕਿੰਨੇ, ਮਤਲਬ 16 ਲੱਖ ਦੀ ਨੁਮਾਇੰਦਗੀ ਹੁੰਦੀ ਹੈ, ਮਤਲਬ ਕਿੰਨੇ ਲੋਕਾਂ ਨੂੰ ਤਾਂ ਪਤਾ ਹੀ ਨਹੀਂ ਲੱਗਣਾ ਕਿ ਕਿਹੜਾ ਕੈਂਡੀਡੇਟ ਹੈ, ਕਿੱਥੋਂ ਆਇਆ। ਜਾਂ ਤਾਂ ਮੀਡੀਆ ਇੰਡੀਪੈਂਡੈਂਟ ਹੋਵੇ, ਫ੍ਰੀ ਹੋਵੇ ਕਿ ਹਾਂ ਮਤਲਬ ਤੁਹਾਨੂੰ ਅਸੀਂ ਤੁਹਾਡੀ ਡਿਬੇਟਸ ਕਰਾਵਾਂਗੇ ਬਾਕੀ ਕੈਂਡੀਡੇਟਸ ਨਾਲ, ਜਾਂ ਤਾਂ ਇਹ ਕਲਚਰ ਆਵੇ ਕਿ ਡਿਬੇਟ ਕਲਚਰ ਆਵੇ, ਫਿਰ ਤਾਂ ਅਸੀਂ ਪਾਰਟਿਸਿਪੇਟ ਕਰੀਏ ਐਜ਼ ਅ ਇੰਡੀਪੈਂਡੈਂਟ ਆਲਸੋ। ਪਰ ਜੇ ਪ੍ਰੈਕਟੀਕਲ ਚੱਲੇ, ਕਿੰਨੇ ਕੁ ਲੋਕਾਂ ਨੂੰ ਪਤਾ ਚੱਲੂਗਾ? ਮੈਂ ਪਿੱਛੇ ਹਟਣ ਵਾਲਿਆਂ ਚੋਂ ਨਹੀਂ, ਇਹ ਲੋਕਾਂ ਕੋਲ ਸਵਾਲ ਹੈ ਕਿ ਜਿਹੜੇ ਲੋਕ ਸਿਸਟਮ 'ਚ ਸੁਧਾਰ ਕਰਨਾ ਚਾਹੁੰਦੇ ਨੇ, ਮੈਂ ਤਾਂ ਕਹਿੰਦਾ ਤੁਹਾਡੇ ਮਾਧਿਅਮ ਰਾਹੀਂ ਸੁਜੈਸ਼ਨ ਦੇਣ ਕੀ ਕਰਨਾ ਚਾਹੀਦਾ। ਦੇਖੋ, ਪਾਰਟੀਆਂ ਤਾਂ ਸਾਡੇ ਵਰਗਿਆਂ ਨੂੰ ਅਪਰੋਚ ਕਰਦੀਆਂ ਨੇ, ਉਹਨਾਂ ਨੂੰ ਚਾਹੀਦੇ ਆ ਵੱਡੇ ਵੱਡੇ ਵਪਾਰੀ ਜਿਹੜੇ ਫੰਡਸ ਦੇਣ, ਠੀਕ ਹੈ ਨਾ, ਜਿਹੜਾ ਉਹਨਾਂ ਦਾ ਖਰਚਾ ਪਾਣੀ ਚੱਕਣ। ਸਾਡੇ ਵਰਗੇ ਬੰਦੇ ਕੋਲ ਸਿਰਫ ਸੋਚ ਹੈ, ਇੱਕ ਨੀਅਤ ਹੈ।
ਮਤਲਬ ਆਜ਼ਾਦ ਤੁਸੀਂ ਨਹੀਂ ਸੋਚਦੇ, ਪਰ ਜੇ ਆਜ਼ਾਦ ਨਹੀਂ ਸੋਚਦੇ, ਫਿਰ ਕਿਸੇ ਪਾਰਟੀ ਵੱਲ ਤਾਂ ਝੁਕਾਅ ਹੋਵੇਗਾ, ਕਿਹੜੀ ਪਾਰਟੀ ਵੱਲ ਹੋ ਸਕਦਾ?
ਦੇਖੋ, ਹਾਲੇ ਤੱਕ ਮੈਨੂੰ ਕਿਸੇ ਪਾਰਟੀ ਨੇ ਅਪਰੋਚ ਨਹੀਂ ਕੀਤਾ, ਮਤਲਬ ਉਹਨਾਂ ਨੂੰ ਫਿਰ ਨਹੀਂ ਚਾਹੀਦੀ ਇਹ ਸੋਚ। ਗੱਲ ਤਾਂ ਸੋਚ ਦੀ ਆ ਨਾ, ਤੁਹਾਡੀ ਆਈਡੀਓਲੋਜੀ ਕੀ ਹੈ? ਮੇਰੀ ਆਈਡੀਓਲੋਜੀ ਹੈ ਕਿ ਲੋਕਾਂ ਨੂੰ ਤਾਕਤ ਮਿਲੇ, ਲੋਕਾਂ ਨੂੰ ਹੱਕ ਮਿਲੇ। ਜੋ ਲੋਕ ਮਿਹਨਤ ਕਰ ਰਹੇ ਆ, ਨੌਜਵਾਨ ਜੋ ਸਾਡੇ ਮਿਹਨਤ ਕਰ ਰਿਹਾ, ਉਹਨਾਂ ਦੇ ਮਿਹਨਤ ਦੇ ਬਦਲੇ ਉਹਨਾਂ ਨੂੰ ਫਲ ਮਿਲੇ, ਉਹਨਾਂ ਦੀ ਕਦਰ ਮਿਲੇ, ਚੰਗਾ ਲਾਅ ਐਂਡ ਆਰਡਰ ਮਿਲੇ, ਚੰਗਾ ਸਿਸਟਮ ਮਿਲੇ। ਇਹ ਮੇਰੀ ਆਈਡੀਓਲੋਜੀ ਹੈ। ਮੇਰੇ ਬੇਸਿਕ ਹੈ ਕਿ 76 ਸਾਲ ਦੀ ਆਜ਼ਾਦੀ ਤੋਂ ਬਾਅਦ ਵੀ ਆਪਾਂ ਹਾਲੇ ਤੱਕ ਚੰਗਾ ਸਿਸਟਮ ਨਹੀਂ ਦੇ ਸਕੇ। ਗਲੀਆਂ ਸੜਕਾਂ ਤੇ ਬੈਠੇ ਆ, ਸੜਕਾਂ ਬਣਵਾਈ ਜਾਂਦੇ ਆ, ਤੁੜਵਾਈ ਜਾਂਦੇ ਆ, ਬਣਾਈ ਜਾਂਦੇ ਆ, ਤੁੜਵਾਈ ਜਾਂਦੇ ਆ, ਇਹੀ ਚੱਲ ਰਿਹਾ। ਜਾਂ ਧਰਮਾਂ ਦੇ ਨਾਮ ਤੇ ਲੜਾਈ ਜਾਂਦੇ ਆ, ਧਰਮਾਂ ਦੇ ਨਾਮ ਤੇ ਵੀ ਲੜਾਈ ਜਾਂਦੇ ਆ। ਲੋਕ ਬਾਹਰਲੇ ਦੇਸ਼ ਆਰਟੀਫਿਸ਼ੀਅਲ ਇੰਟੈਲੀਜੈਂਸ ਦੀਆਂ ਗੱਲਾਂ ਕਰ ਰਹੇ ਆ, ਨਵੀਂ ਨਵੀਂ ਟੈਕਨੋਲੋਜੀ ਦੀਆਂ, ਇਨਵੈਂਸ਼ਨ ਦੀਆਂ ਗੱਲਾਂ ਕਰ ਰਹੇ ਆ, ਤੇ ਸਾਡੇ ਦੇਸ਼ 'ਚ ਧਰਮਾਂ ਦੇ ਨਾਮ ਤੇ ਲੜਾਇਆ ਜਾ ਰਿਹਾ। ਮਤਲਬ ਦੇਖੋ ਨਾ ਕਿੰਨਾ ਵੱਡਾ ਇੱਕ ਡਿਫਰੈਂਸ ਆ ਗਿਆ। ਆਪਾਂ ਨੂੰ ਇਹ ਸਾਰੀਆਂ ਚੀਜ਼ਾਂ ਤੋਂ ਉੱਪਰ ਉੱਠ ਕੇ ਚੰਗੀ ਸੋਚ, ਚੰਗੀ ਵਿਜ਼ਨ, ਚੰਗੀ ਨੀਅਤ, ਚੰਗੀ ਨੀਤੀ ਨੂੰ ਦੇਖਣ ਦੀ ਲੋੜ ਹੈ। ਦੇਖੋ ਕਿਹੜੇ ਬੰਦੇ 'ਚ ਦਮ ਹੈ, ਇਹ ਜਿਹੜਾ ਆ ਸਾਰੀ ਕੁਆਲਿਟੀਜ਼ ਫੁੱਲਫਿਲ ਕਰਦਾ ਹੋਵੇ, ਤਾਂ ਹੀ ਸਾਡੇ ਸਿਸਟਮ 'ਚ ਸੁਧਾਰ ਆਊਗਾ। ਮੈਂ ਤਾਂ ਕਹਿੰਦਾ ਚੰਗੇ ਨੂੰ, ਜੇ ਮੇਰੇ ਨਾਲੋਂ ਕੋਈ ਬੈਟਰ ਕੈਂਡੀਡੇਟ ਹੈ, ਮੇਰੇ ਨਾਲੋਂ ਵਧੀਆ ਬੰਦਾ, ਮੈਂ ਆਪ ਉਹਦੀ ਖੁੱਲ੍ਹ ਕੇ ਸਪੋਰਟ ਕਰੂੰਗਾ ਕਿ ਯਾਰ ਆ ਚੰਗੀ ਸੋਚਾਂ ਨੂੰ ਪ੍ਰਮੋਟ ਕਰੀਏ। ਪਰ ਉਹਦੇ ਲਈ ਲੋਕਾਂ ਨੂੰ ਪ੍ਰਚਾਰਕ ਬਣਨਾ ਪੈਣਾ। ਜਿਵੇਂ ਕਿਹਾ, ਰੋਲਸ ਰਾਇਸ ਪ੍ਰਚਾਰ ਨਹੀਂ ਕਰਦਾ, ਲੈਂਬਰਗਿਨੀ ਆਪਣਾ ਪ੍ਰਚਾਰ ਨਹੀਂ ਕਰਦਾ, ਪਰ ਲੋਕਾਂ ਨੂੰ ਪਤਾ ਉਹ ਬ੍ਰਾਂਡ ਕੀ ਹੈ, ਉਹਦੀ ਵੈਲਿਊ ਕੀ ਹੈ, ਉਹਦੀ ਕੀਮਤ ਕੀ ਹੈ। ਇਹ ਲੋਕਾਂ ਨੇ ਪ੍ਰਚਾਰਕ ਬਣਨਾ।
ਪਰ ਜੇ ਤੁਹਾਡੀ ਜਿਹੜੀ ਵਿਚਾਰਧਾਰਾ ਆ ਉਹ ਲੋਕਾਂ ਤੱਕ ਜਾਵੇਗੀ ਨਹੀਂ, ਤੁਸੀਂ ਲੋਕਾਂ 'ਚ ਵਿਚਰੋਗੇ ਹੀ ਨਹੀਂ, ਫਿਰ ਉਹ ਕਿਸ ਤਰ੍ਹਾਂ ਇੰਪਲੀਮੈਂਟ ਹੋ ਸਕਦਾ?
ਦੇਖੋ ਸਾਹਿਬ ਜੀ, ਹੁਣ ਤੁਹਾਡੇ ਨਾਲ ਇੰਟਰਵਿਊ ਕਰ ਰਿਹਾ, ਇਹ ਲੋਕਾਂ 'ਚ ਜਾ ਰਹੀ ਹੈ। ਜੇ ਮੈਂ ਕਹਿੰਦਾ ਸਪੋਜ਼ 50,000 ਬੰਦਾ ਤੁਹਾਡੀ ਵੀਡੀਓ ਸੁਣ ਰਿਹਾ, 50,000 ਬੰਦਾ ਲੱਖ ਬੰਦੇ ਨਾਲ ਡਿਸਕਸ ਕਰੂਗਾ, ਲੱਖ 2 ਲੱਖ ਨਾਲ ਡਿਸਕਸ ਕਰੂਗਾ। ਸਲੋ ਐਂਡ ਸਟੈਡੀ, ਹਾਰ ਨਾ ਮੰਨੋ। ਆਊਗਾ ਇੱਕ ਟਾਈਮ ਜਿਹਦੇ 'ਚ ਸਿਰਫ ਕਦਰ ਚੰਗੇ ਲੋਕਾਂ ਦੀ ਹੋਊਗੀ। ਆਊਗਾ ਟਾਈਮ। ਸਾਨੂੰ ਨਿਰਾਸ਼ ਹੋਣ ਦੀ ਲੋੜ ਨਹੀਂ ਹੈ, ਸਾਨੂੰ ਉਮੀਦ ਛੱਡਣ ਦੀ ਲੋੜ ਨਹੀਂ ਹੈ। ਉਮੀਦ ਰੱਖੋ, ਐਵਰੀਥਿੰਗ is possible.
ਭਵਿੱਖ ਦੇ ਵਿੱਚ ਕੋਈ ਪੋਲੀਟੀਕਲ ਪਲਾਨਸ ਆਪਣੇ?
ਦੇਖੋ, ਪਹਿਲੀ ਗੱਲ ਲੋਕਾਂ ਨੂੰ ਮੈਂ ਇਹ ਕਹਿਣਾ ਚਾਹੁੰਦਾ, ਸਾਨੂੰ ਸਾਰਿਆਂ ਨੂੰ ਸਿਆਸੀ ਹੋਣ ਦੀ ਲੋੜ ਹੈ। ਸਿਆਸਤ ਵਾਲੇ ਟੌਪਿਕ ਤੋਂ ਭੱਜੋ ਨਾ, ਡਿਸਕਸ ਕਰੋ। ਜੇ ਕੋਈ ਕੈਂਡੀਡੇਟ ਹੈ, ਕੋਈ ਕਿਰਦਾਰ ਹੈ, ਜੇ ਤੁਹਾਡੇ ਜ਼ਿਹਨ 'ਚ ਕੋਈ ਸਵਾਲ ਮੇਰੇ ਪ੍ਰਤੀ ਵੀ ਹੈ, ਮੈਨੂੰ ਸਵਾਲ ਪੁੱਛੋ। ਸਾਨੂੰ ਇਹ ਕਲਚਰ ਲਿਆਉਣ ਦੀ ਲੋੜ ਹੈ ਕਿ ਆਪਾਂ ਲੀਡਰਾਂ ਨੂੰ ਸਵਾਲ ਪੁੱਛੀਏ, ਨਾ ਕਿ ਜੋ ਲੀਡਰ ਨੇ ਕਹਿ ਤਾ ਜਿੰਦਾਬਾਦ ਜਿੰਦਾਬਾਦ ਸ਼ੁਰੂ ਕਰ ਦਈਏ। ਨਹੀਂ, ਸਾਨੂੰ ਮਾਨਸਿਕ ਗੁਲਾਮ ਬਣਨ ਦੀ ਨਹੀਂ ਲੋੜ। ਆਪਾਂ we are living in a independent country ਤੇ ਆਪਾਂ ਆਪਣੀ ਸੋਚ ਨੂੰ ਵੀ ਆਜ਼ਾਦ ਰੱਖੀਏ, ਤਾਂ ਹੀ ਸਾਡੇ ਲੋਕਤੰਤਰ ਦੀ ਜਿੱਤ ਹੋਊਗੀ, ਤਾਂ ਹੀ ਲੋਕਾਂ ਦੀ ਜਿੱਤ ਹੋਊਗੀ, ਤਾਂ ਹੀ ਨੌਜਵਾਨਾਂ ਦੀ ਜਿੱਤ ਹੋਊਗੀ।
ਨਹੀਂ, ਹੁਣ ਗਾਂਹ ਅੱਗੇ ਪ੍ਰੋਗਰਾਮ ਹੈਗਾ ਇਹ ਐਮਪੀ ਦੀਆਂ ਚੋਣਾਂ ਲੜਨ ਦਾ ਭਲਾ ਕਿ ਨਹੀਂ?
ਸਾਹਿਬ ਜੀ, ਲੋਕ ਦੱਸਣਗੇ। ਮੈਂ ਕਿਹਾ ਲੋਕਤੰਤਰ 'ਚ ਲੋਕ ਮਾਲਿਕ ਹੈ, ਇਹਦੇ 'ਚ ਮੇਰਾ ਫੈਸਲਾ ਨਹੀਂ ਹੈ। ਜਿਵੇਂ ਲੋਕ ਕਹਿਣਗੇ, ਜੇ ਲੋਕ ਕਹਿਣਗੇ ਇਲੈਕਸ਼ਨ ਲੜਨੀ ਚਾਹੀਦੀ ਤੇ ਡੈਫੀਨਿਟਲੀ ਲੜਾਂਗੇ। ਪਿੱਛੇ ਹਟਣ ਵਾਲਿਆਂ 'ਚ ਥੋੜ੍ਹੀ ਆ ਸਾਹਿਬ ਜੀ। ਜੇ ਸਿਸਟਮ ਦਾ ਸੁਧਾਰ ਕਰਨਾ ਹੈ, ਜੇ politics is a dirty game for dirty people, ਜੇ ਉਹਦੇ 'ਚ ਚੰਗੇ ਕਿਰਦਾਰ ਲੈ ਕੇ ਆਣੇ ਆ, ਫਿਰ definitely as per people's demand. ਇਹਦੇ 'ਚ ਮੇਰੀ ਨਿੱਜੀ ਨਹੀਂ ਆ, ਮੇਰੇ ਕੋਲ ਸਿਰਫ ਇੱਕ ਸੋਚ ਹੈ, ਇੱਕ ਵਿਜ਼ਨ ਹੈ।
ਪਰ ਅਜੇ ਤੱਕ ਕੀ ਕਹਿੰਦੀ ਲੋਕਾਂ ਦੀ ਡਿਮਾਂਡ ਭਲਾ?
ਲੋਕ ਚਾਹੁੰਦੇ ਆ ਕਿ ਚੰਗੀ ਸੋਚ ਅੱਗੇ ਆਵੇ, ਪਰ ਹਾਲੇ ਮੈਨੂੰ ਇਹ ਲੱਗਦਾ ਕਿ ਪਾਰਟੀਆਂ ਨਹੀਂ ਚਾਹੁੰਦੀਆਂ ਕਿ ਚੰਗੀ ਸੋਚ ਅੱਗੇ ਆਵੇ।
ਕੋਈ ਏਦਾਂ ਦਾ ਕੋਈ ਤੁਹਾਨੂੰ ਅੰਦਾਜ਼ਾ ਮਿਲਿਆ ਪਾਰਟੀਆਂ ਵੱਲੋਂ?
ਨਹੀਂ, ਤੁਸੀਂ ਦੇਖੋ, ਜਿਹੜੇ ਪਾਰਟੀ ਕੈਂਡੀਡੇਟਸ ਦੇ ਰਹੇ ਨੇ, ਮਤਲਬ ਚੰਗੇ ਲੋਕਾਂ ਦੀ, ਚੰਗੇ ਕਿਰਦਾਰਾਂ ਦੀ ਕਮੀ ਹੈ, ਤਾਂ ਹੀ ਉਹੀ ਮੁੜ ਮੁੜ ਕੇ ਉਹੀ ਕੈਂਡੀਡੇਟਸ ਹੀ ਆ ਰਹੇ ਆ ਲੋਕਾਂ ਕੋਲ, ਆਪਸ਼ਨਲੈਸ ਹੋ ਰਹੇ ਆ ਲੋਕ।
ਰੋਕਣ ਦੀ ਕੋਸ਼ਿਸ਼ ਕਰੀ? ਨਹੀਂ, ਇਹ ਤਾਂ ਦੇਖਿਆ ਸੀਗਾ ਕਿ ਪਾਰਟੀਆਂ ਜਿਹੜੀਆਂ ਨੇ ਉਹ ਉਮੀਦਵਾਰ ਖਰੀਦਦੀਆਂ ਪਈਆਂ। ਮੈਨੂੰ ਲੱਗਦਾ ਕਿ ਕਿਤੇ ਪਾਰਟੀਆਂ ਰੋਕਦੀਆਂ ਵੀ ਪਈਆਂ ਕੋਈ ਨਵੇਂ ਉਮੀਦਵਾਰ ਖੜ੍ਹੇ ਹੋਣ ਤੋਂ।
ਬਿਲਕੁਲ ਹੋ ਸਕਦਾ। ਦੇਖੋ ਹੁਣ ਨਹੀਂ, ਮੇਰੇ ਨਾਲ ਏਦਾਂ ਕੁਝ ਨਹੀਂ ਹੋਇਆ, ਪਰ ਮੈਨੂੰ ਇਹ ਲੱਗਦਾ ਕਿ ਪਾਰਟੀਆਂ ਨੂੰ ਵੀ, ਜੇ ਤੁਸੀਂ ਚੰਗੀ ਰਾਜਨੀਤੀ, ਜੇ ਕੋਈ ਵੀ ਪਾਰਟੀ ਇਦਾਂ ਦੀ ਹੈ, ਜੇ ਤੁਸੀਂ ਚੰਗੀ ਰਾਜਨੀਤੀ ਦੇਣਾ ਚਾਹੁੰਦੇ ਹੋ, ਜਿਵੇਂ ਭਾਸ਼ਣ ਤਾਂ ਬਹੁਤ ਵੱਡੇ ਵੱਡੇ ਹੁੰਦੇ ਆ ਉਹਨਾਂ ਦੇ ਨਾ, ਅਸੀਂ ਆਹ ਕਰ ਦਾਂਗੇ, ਆਹ ਕਰ ਦਾਂਗੇ, ਪਰ ਉਹਦੇ ਲਈ ਤੁਹਾਨੂੰ ਚੰਗੇ ਕਿਰਦਾਰ ਲੋਕਾਂ ਦੇ ਅੱਗੇ ਰੱਖਣੇ ਪੈਣਗੇ।
ਤੁਹਾਡੇ ਨਾਲ ਹੋਇਆ ਕੁਝ?
ਮੇਰੀ ਹੁਣ ਬੇਨਤੀ ਇਹ ਹੈ, vote for 13 characters in Lok Sabha election. 13 ਕਿਰਦਾਰਾਂ ਨੂੰ ਜਿਤਾਇਓ, 13 ਪਾਰਟੀਆਂ ਨੂੰ ਨਾ ਜਿਤਾਇਓ ਕਿ ਅਸੀਂ ਆਹ ਪਾਰਟੀ ਨੂੰ ਵੋਟ ਪਾ ਰਹੇ ਹਾਂ। ਕਿਰਦਾਰ ਦੇਖੋ।
ਮੈਂ ਫੇਰ ਪੁੱਛਦਾ ਕਿ ਉਹਨਾਂ 13 ਕਿਰਦਾਰਾਂ 'ਚ ਕੋਮਲ ਗੁਰਨੂਰ ਹੋ ਸਕਦੇ ਕਿ ਨਹੀਂ?
ਸਾਹਿਬ ਜੀ, ਲੋਕ ਜਿਵੇਂ ਕਹਿਣਗੇ, ਜਿਵੇਂ ਲੋਕ ਕਹਿਣ। ਮੈਂ ਇਹ ਕਿਹਾ, ਇਹ ਲੋਕ, ਜੇ ਮੈਂ ਆਪਣੇ ਆਪ 'ਚ ਕੋਈ ਫੈਸਲਾ ਕਰਨ ਲੱਗ ਜਾਂ, ਜਾਂ ਜਿਵੇਂ ਪਾਰਟੀਆਂ ਆਪਣੇ ਦਮ ਤੇ ਫੈਸਲਾ ਕਰਨ ਲੱਗ ਜਾਂਦੀਆਂ, ਫਿਰ ਫਰਕ ਕੀ ਹੋਇਆ? ਡਿਫਰੈਂਸ ਕੀ ਹੋਇਆ? ਹੁਣ ਤੁਸੀਂ ਜਿੰਨੇ ਤੁਸੀਂ ਲੀਡਰ ਦੇਖੋਗੇ, ਵਰਕਰ ਦੇਖੋਗੇ, ਉਹਨਾਂ ਦੇ ਪਤਾ ਕੀ ਹੋਊਗਾ ਇੰਟਰਵਿਊ 'ਚ ਕਿ ਤੁਸੀਂ ਇਲੈਕਸ਼ਨ ਲੜ ਰਹੇ ਹੋ, ਉਹ ਕਹਿਣਗੇ ਸਾਡੀ ਹਾਈ ਕਮਾਂਡ ਫੈਸਲਾ ਕਰੂਗੀ। ਜਿਵੇਂ ਸਾਡੀ ਹਾਈ ਕਮਾਂਡ, ਮੇਰੀ ਹਾਈ ਕਮਾਂਡ ਲੋਕ ਨੇ। ਉਹਨਾਂ ਦੀ ਹਾਈ ਕਮਾਂਡ ਹੋ ਸਕਦਾ ਕੋਈ ਲੀਡਰ, ਬਟ ਮੇਰੀ ਹਾਈ ਕਮਾਂਡ ਲੋਕ ਨੇ। ਜਿਵੇਂ ਲੋਕ ਚਾਹਣਗੇ, ਜਿਵੇਂ ਲੋਕ ਕਹਿਣਗੇ, ਮੈਂ ਉਵੇਂ ਫੈਸਲਾ ਕਰੂੰਗਾ। ਮੇਰੀ ਹਾਈ ਕਮਾਂਡ ਲੋਕ ਨੇ, ਇਹੀ ਡਿਫਰੈਂਸ ਆ। ਉਹ ਲੀਡਰਾਂ ਦੇ ਗੁਲਾਮ ਨੇ, ਮੈਂ ਲੋਕਾਂ ਦੇ ਹਿਸਾਬ ਨਾਲ ਚੱਲਣਾ, ਮੈਂ ਲੋਕਾਂ ਦੀ ਸੋਚ ਦੇ ਹਿਸਾਬ ਨਾਲ ਚੱਲਣਾ, ਆਪਣੀ ਸੋਚ ਰੱਖ ਰਿਹਾ। ਜੇ ਲੋਕਾਂ ਨੂੰ ਲੱਗਦਾ ਕਿ ਸਾਨੂੰ ਇਹ ਸੋਚ ਚਾਹੀਦੀ ਹੈ, ਇਹ ਸੋਚ ਨੂੰ ਮੂਹਰੇ ਕਰਨ ਦੀ ਲੋੜ ਹੈ, ਫਿਰ ਪਿੱਛੇ ਨਹੀਂ ਹਟਾਂਗੇ।
ਠੀਕ, ਬਹੁਤ ਸ਼ੁਕਰੀਆ। ਤੇ ਬਿਲਕੁਲ ਆਉਂਦੇ ਸਮੇਂ ਦੇ ਵਿੱਚ ਕੀ ਕੁਝ ਹੋ ਸਕਦਾ ਆ, ਉਹ ਸ਼ਾਇਦ ਲੋਕਾਂ ਤੇ ਹੀ ਛੱਡ ਦੇਣਾ ਚਾਹੀਦਾ। ਬੇਸ਼ੱਕ ਲੋਕ ਡਿਸਾਈਡ ਕਰਨ, ਲੋਕਾਂ ਨੂੰ ਡਿਸਾਈਡ ਕਰਨਾ ਚਾਹੀਦਾ ਕਿ ਉਹਨਾਂ ਦਾ ਨੁਮਾਇੰਦਾ ਕੌਣ ਹੈ। ਡੈਮੋਕ੍ਰੇਸੀ ਸ਼ਾਇਦ ਇਸੇ ਨੂੰ ਕਹਿੰਦੇ ਨੇ ਔਰ ਇਸੇ ਵਾਸਤੇ ਲੋਕਾਂ ਨੂੰ ਜਾਗਣ ਦੀ ਵੀ ਲੋੜ ਹੈ। ਜਿਵੇਂ ਕਿ ਪ੍ਰੋਫੈਸਰ ਕੋਮਲ ਗੁਰਨੂਰ ਨੇ ਸਮਝਾਇਆ, ਤੇ ਉਸ ਮਾਮਲੇ ਨੂੰ ਲੈ ਕੇ ਲੋਕਾਂ ਨੂੰ ਵੀ ਸੁਹਿਰਦ ਹੋਣਾ ਚਾਹੀਦਾ, ਲੋਕਾਂ ਨੂੰ ਵੀ ਜਾਣਨਾ ਚਾਹੀਦਾ, ਆਪਣੀ ਤਾਕਤ ਨੂੰ ਪਹਿਚਾਣਨਾ ਚਾਹੀਦਾ। ਆਉਂਦੇ ਸਮੇਂ 'ਚ ਲੋਕ ਕੀ ਫਤਵਾ ਦਿੰਦੇ ਨੇ, ਉਹ ਸਾਹਮਣੇ ਆਈ ਜਾਵੇਗਾ। ਉਦੋਂ ਤੱਕ ਲਈ ਬਣੇ ਰਹੋ one India Punjabi.
Subscribe to One India channel and never miss an update.